ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ vichar taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਅੱਜ ਇਸ ਸ਼ੋਅ ਦੇ ਵਿੱਚ ਗੱਲ ਹੋਏਗੀ ਪੰਜਾਬ ਦੇ ਹੱਕ ਹਕੂਕ ਦੀ। ਲਗਾਤਾਰ ਤੁਸੀਂ ਪਿੱਛੇ ਇਤਿਹਾਸ ਦੇ ਝਰੋਖੇ 'ਚ ਜਾਓ ਕਿ ਕਦੋਂ ਕਦੋਂ ਨਹੀਂ ਪੰਜਾਬ ਦੇ ਨਾਲ ਧੱਕਾ ਹੁੰਦਾ ਆਇਆ। ਪੰਜਾਬ ਦੀ ਜਦੋਂ ਵੈਸੇ ਤਾਂ ਆਪਾਂ ਕਹਿੰਦੇ ਹਾਂ ਕਿ ਮੁਲਕ ਦੀ ਵੰਡ ਹੋਈ ਸੀ, ਪਰ ਬਹੁਤੇ ਲੋਕ ਕਹਿੰਦੇ ਨੇ ਕਿ ਮੁਲਕ ਦੀ ਵੰਡ ਘੱਟ, ਪੰਜਾਬ ਤੇ ਬੰਗਾਲ ਦੀ ਵੰਡ ਜ਼ਿਆਦਾ ਹੋਈ ਹੈ। ਪੰਜਾਬ, ਪੰਜਾਬੀ, ਪੰਜਾਬੀਅਤ ਵੰਡੀ ਗਈ ਦੋਵਾਂ ਮੁਲਕਾਂ ਦੇ ਵਿੱਚ। ਚਲੋ ਇਸ ਸੱਟ ਨੂੰ ਕਿਸੇ ਤਰ੍ਹਾਂ ਝੇਲਿਆ, ਪੰਜਾਬੀ ਦੁਬਾਰਾ ਮੁੜ ਖੜੇ ਹੋਏ। ਫਿਰ ਦੁਬਾਰਾ ਪੰਜਾਬ ਨੂੰ ਇੱਕ ਹੋਰ ਸੱਟ ਮਾਰੀ ਗਈ, ਰੀਆਰਗੇਨਾਈਜੇਸ਼ਨ ਕਰਕੇ ਪੰਜਾਬ ਦੇ ਟੁਕੜੇ ਕੀਤੇ ਗਏ, ਪੰਜਾਬ ਦੇ ਹੱਥੋਂ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਹਰਿਆਣਾ ਹਿਮਾਚਲ ਖੋਹ ਲਿਆ ਗਿਆ। ਲਗਾਤਾਰ ਇਹ ਸੰਘਰਸ਼ ਹੈ ਜਿਹੜਾ ਇਹ ਜਾਰੀ ਹੈ। ਇੱਥੋਂ ਤੱਕ ਕਿ ਸਾਡੀ ਤਾਂ ਖੁਦ ਦੀ ਰਾਜਧਾਨੀ ਵੀ ਨਹੀਂ ਆਪਣੀ, ਰਾਜਧਾਨੀ ਵੀ ਸਾਨੂੰ ਕਿਹਾ ਗਿਆ ਕਿ ਵੰਡ ਕੇ ਲਓ, ਹਰਿਆਣਾ ਦੇ ਨਾਲ ਸਾਡੀ ਵੰਡੀ ਹੋਈ ਰਾਜਧਾਨੀ ਹੈ, ਜਿਸ ਦਾ ਰੌਲਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੀ ਰਾਜਧਾਨੀ ਦੀ ਗੱਲ ਹੋਵੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਧਰੋਹਰਾਂ ਜਿਹੜੀਆਂ ਨੇ ਉਹਨਾਂ ਦੀ ਗੱਲ ਹੋਵੇ, ਲਗਾਤਾਰ ਅਸੀਂ ਇਹ ਮੰਗਾਂ ਦੀ ਡਿਮਾਂਡ ਹੈ ਜਿਹੜੀ ਉਹ ਕਰਦੇ ਆ ਰਹੇ ਹਾਂ। BBMB ਤੋਂ ਵੀ ਸਾਡਾ ਜਿਹੜਾ ਸਟੇਕ ਹੈ ਉਹ ਲਗਾਤਾਰ ਘੱਟ ਕੀਤਾ ਜਾ ਰਿਹਾ, ਔਰ ਹੁਣ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਜਾਂ ਸਾਡਾ ਅਵੇਸਲਾਪਨ ਇਸ ਦੇ ਲਈ ਜ਼ਿੰਮੇਵਾਰ ਹੈ, ਇਹ ਬੜਾ ਵੱਡਾ ਸਵਾਲ ਹੈ। ਅੱਜ ਬਹੁਤ ਅਹਿਮ ਮੁੱਦਾ, ਸਾਡੀਆਂ ਦੋ ਇਤਿਹਾਸਿਕ ਧਰੋਹਰਾਂ ਦਾਅ ਤੇ ਲੱਗੀਆਂ ਹੋਈਆਂ ਨੇ। ਇੱਕ ਧਰੋਹਰ ਹੈ ਪੰਜਾਬ ਯੂਨੀਵਰਸਿਟੀ, ਉਹ ਯੂਨੀਵਰਸਿਟੀ ਜਿਹੜੀ ਆਜ਼ਾਦੀ ਤੋਂ ਪਹਿਲਾਂ ਦੀ ਪੰਜਾਬ ਦੇ ਹੱਕ ਹਕੂਕ ਦੀ ਹੈ, ਪੰਜਾਬ ਦੇ ਖਿੱਤੇ ਦੇ ਵਿੱਚ ਆਉਂਦੀ ਯੂਨੀਵਰਸਿਟੀ ਹੈ, ਉੱਤੇ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੋਇਆ ਪਿਆ। ਤੇ ਦੂਜਾ Chandigarh, ਪੰਜਾਬ ਨੂੰ ਉਜਾੜ ਕੇ Chandigarh ਬਣਾਇਆ ਗਿਆ, ਜਿਸ ਦੇ ਲਈ ਪੰਜਾਬ ਦਾ ਸਭ ਤੋਂ ਵੱਡਾ ਹੱਕ ਹੈ Chandigarh ਦੇ ਵਿੱਚ। ਹਾਲ ਹੀ ਦੇ ਵਿੱਚ ਹਰਿਆਣਾ ਦੀ ਸਰਕਾਰ ਨੇ ਵੱਖਰੀ ਵਿਧਾਨ ਸਭਾ ਬਣਾਉਣ ਦੀ ਡਿਮਾਂਡ ਹੈ ਜਿਹੜੀ ਉਹ ਕੇਂਦਰ ਸਰਕਾਰ ਕੋਲੋਂ 2022 ਦੇ ਵਿੱਚ ਕੀਤੀ ਸੀ ਤੇ ਕੇਂਦਰ ਸਰਕਾਰ ਨੇ ਅਪਰੂਵਲ ਦੇ ਦਿੱਤੀ। ਉਸ ਤੋਂ ਬਾਅਦ ਹੁਣ ਇਹ ਗੱਲ ਸਾਫ਼ ਹੋ ਗਈ ਹੈ ਕਿ ਹੁਣ Chandigarh ਦੇ ਵਿੱਚ ਹਰਿਆਣਾ ਵਿਧਾਨ ਸਭਾ ਦੇ ਲਈ ਥਾਂ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਕੀ ਇਹ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਨਹੀਂ ਹੈ? Chandigarh ਦੇ ਵਿੱਚ ਹਰਿਆਣਾ ਦੇ ਲਈ ਵੱਖਰੀ ਵਿਧਾਨ ਸਭਾ ਬਣਨ ਜਾ ਰਹੀ ਹੈ, ਸਾਡਾ ਦਾਅਵਾ ਘਟੇਗਾ ਕਿ ਨਹੀਂ ਘਟੇਗਾ? ਕੇਂਦਰੀ ਵਾਤਾਵਰਣ ਮੰਤਰਾਲੇ ਨੇ ਨਵੀਂ ਇਮਾਰਤ ਲਈ Chandigarh ਦੇ ਵਿੱਚ ਵੱਖਰੀ ਥਾਂ ਦੇਣ ਦੇ ਲਈ ਪ੍ਰਵਾਨਗੀ ਦੇ ਦਿੱਤੀ ਹੈ। ਹਰਿਆਣਾ ਸਰਕਾਰ ਨੂੰ Chandigarh ਦੇ ਵਿੱਚ ਵਿਧਾਨ ਸਭਾ ਦੇ ਲਈ 10 ਏਕੜ ਜ਼ਮੀਨ ਦਿੱਤੀ ਜਾਏਗੀ। ਬਦਲੇ ਦੇ ਵਿੱਚ ਪੰਚਕੂਲਾ ਦੇ ਵਿੱਚ ਹਰਿਆਣਾ ਸਰਕਾਰ Chandigarh ਨੂੰ 12 ਏਕੜ ਜ਼ਮੀਨ ਦੇਵੇਗੀ। ਦਰਅਸਲ ਜੁਲਾਈ 2022 ਦੇ ਵਿੱਚ ਜੈਪੁਰ ਵਿਖੇ ਨਾਰਦਰਨ ਜ਼ੋਨਲ ਕੌਂਸਲ ਦੀ ਇੱਕ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਅਮਿਤ ਸ਼ਾਹ ਹੋਰਾਂ ਨੇ, ਗ੍ਰਹਿ ਮੰਤਰੀ ਨੇ, ਉਹਨਾਂ ਨੇ ਜ਼ਮੀਨ ਅਲਾਟ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ। ਹਰਿਆਣਾ ਨੂੰ Chandigarh ਜ਼ਮੀਨ ਦੇਣ ਦੇ ਮਸਲੇ ਤੇ ਹੁਣ ਪੰਜਾਬ ਦੇ ਵਿੱਚ ਸਿਆਸਤ ਭਖੀ ਹੈ। ਇਸ ਫੈਸਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਪਹਿਲਾ ਸਭ ਤੋਂ ਵੱਡਾ ਸਵਾਲ, ਕੀ Chandigarh ਤੇ ਪੰਜਾਬ ਦਾ ਹੱਕ ਕਮਜ਼ੋਰ ਕਰਨ ਦੇ ਲਈ ਇਹ ਇੱਕ ਵੱਡੀ ਸਾਜ਼ਿਸ਼ ਨਹੀਂ ਹੈ?
ਕੀ ਕੇਂਦਰ ਪੰਜਾਬ ਦੇ ਖਿਲਾਫ ਹਰਿਆਣਾ ਦੇ ਨਾਲ ਧਿਰ ਬਣ ਕੇ ਨਹੀਂ ਖੜਾ ਹੋ ਗਿਆ? ਕਿ ਕੀ ਸੀਐਮ Bhagwat Mann ਵੱਲੋਂ 2022 ਦੇ ਵਿੱਚ ਕੇਂਦਰ ਤੋਂ Chandigarh ਦੇ ਵਿੱਚ ਆਪਣੇ ਲਈ, ਯਾਨੀ ਕਿ ਪੰਜਾਬ ਲਈ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਮੰਗਣਾ ਵੀ ਪੰਜਾਬ ਦੇ ਦਾਅਵੇ ਨੂੰ ਕਮਜ਼ੋਰ ਨਹੀਂ ਕਰਦਾ? ਵਿਰੋਧੀ ਪਾਰਟੀਆਂ ਕੇਂਦਰ ਤੇ ਪੰਜਾਬ ਸਰਕਾਰ ਤੇ ਹੁਣ ਸਵਾਲ ਚੁੱਕ ਰਹੀਆਂ ਨੇ। ਹੁਣ ਤੁਹਾਨੂੰ ਟਵੀਟ ਦਿਖਾਉਂਦੇ ਹਾਂ, ਜਿਸ ਟਵੀਟ ਤੇ ਵੀ ਬੜਾ ਰੌਲਾ ਪਿਆ ਹੋਇਆ ਕਿ ਖੁਦ Bhagwat Mann ਹੋਰਾਂ ਵੱਲੋਂ ਵੀ ਇਹ ਡਿਮਾਂਡ ਕੀਤੀ ਗਈ ਸੀ ਕਿ ਪੰਜਾਬ ਦੇ ਲਈ ਵੱਖਰੀ ਇੱਕ ਜਗ੍ਹਾ ਦਿੱਤੀ ਜਾਵੇ ਵਿਧਾਨ ਸਭਾ ਦੇ ਲਈ। ਮੈਂ ਇਨ ਬਿਨ ਪੜ੍ਹ ਕੇ ਦੱਸਦਾ। ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਹਰਿਆਣਾ ਦੀ ਤਰਜ਼ ਤੇ ਸਾਡੇ ਪੰਜਾਬ ਲਈ ਵੀ ਆਪਣੀ ਵਿਧਾਨ ਸਭਾ ਬਣਾਉਣ ਦੇ ਲਈ Chandigarh ਦੇ ਵਿੱਚ ਜ਼ਮੀਨ ਅਲਾਟ ਕੀਤੀ ਜਾਵੇ। ਲੰਬੇ ਸਮੇਂ ਤੋਂ ਮੰਗ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਵੱਖ-ਵੱਖ ਕੀਤਾ ਜਾਵੇ। ਇਸ ਦੇ ਲਈ ਵੀ ਕਿਰਪਾ ਕਰਕੇ ਕੇਂਦਰ ਸਰਕਾਰ Chandigarh ਦੇ ਵਿੱਚ ਜ਼ਮੀਨ ਮੁਹੱਈਆ ਕਰਾਵੇ। 5:30 9/7/2022 ਦੇ ਵਿੱਚ ਇਹ ਸਟੇਟਮੈਂਟ ਦਿੱਤੀ ਗਈ ਸੀ। ਅਸੀਂ ਇਹ ਦਾਅਵਾ ਕਰਦੇ ਹਾਂ ਕਿ Chandigarh ਸਾਡਾ, ਤੇ ਅਸੀਂ ਕੇਂਦਰ ਤੋਂ ਇਹ ਕਹਿ ਰਹੇ ਹਾਂ ਕਿ ਸਾਨੂੰ ਜਗ੍ਹਾ ਦੇ ਦਿਓ Chandigarh ਦੇ ਵਿੱਚੋਂ, Chandigarh ਦੇ ਵਿੱਚੋਂ ਥਾਂ ਦੇ ਦਿਓ, ਅਸੀਂ ਵੱਖਰੀ ਵਿਧਾਨ ਸਭਾ ਬਣਾਉਣੀ ਹੈ। Chandigarh ਦੇ ਵਿੱਚ ਥਾਂ ਦੇ ਦਿਓ, ਅਸੀਂ ਵੱਖਰੀ ਹਾਈ ਕੋਰਟ ਬਣਾਉਣੀ ਹੈ। ਭਾਈ, ਜਿੱਥੇ ਵਿਧਾਨ ਸਭਾ ਬਣੀ ਹੋਈ ਹੈ ਉਹ ਸਾਡੀ ਜਗ੍ਹਾ ਹੈ। ਸਾਨੂੰ ਤਾਂ ਇਹ ਕਹਿਣਾ ਚਾਹੀਦਾ ਕਿ ਹਰਿਆਣਾ ਨੂੰ ਬਾਹਰ ਕੱਢੋ, ਹਰਿਆਣਾ ਨੂੰ ਉਹ ਵੀ ਆਪਣੀ ਸਟੇਟ 'ਚ ਜਾ ਕੇ ਹੁਣ ਆਪਣੀ ਵਿਧਾਨ ਸਭਾ ਵੀ ਬਣਾਵੇ ਤੇ ਆਪਣੀ ਹਾਈ ਕੋਰਟ ਵੀ ਬਣਾਵੇ। ਪਰ ਅਸੀਂ ਉਲਟਾ ਹੀ ਡਿਮਾਂਡ ਕਰਨ ਲੱਗ ਗਏ ਕਿ ਮੇਰੇ ਗੁਆਂਢੀ ਨੇ ਥਾਂ ਮੰਗ ਲਈ ਹੈ ਤੇ ਮੈਂ ਵੀ ਮੰਗ ਲਵਾਂ ਆਪਣੇ ਹੀ ਖਿੱਤੇ ਦੇ ਵਿੱਚੋਂ, ਆਪਣੇ ਹੀ ਖੇਤ ਦੇ ਵਿੱਚੋਂ। ਗੁਆਂਢੀ ਤਾਂ ਮੇਰਾ ਮੰਗ ਹੀ ਰਿਹਾ, ਮੈਂ ਵੀ ਕਹਿ ਰਿਹਾ ਕਿ ਮੇਰੇ ਹੀ ਪਲਾਟ ਦੇ ਵਿੱਚੋਂ ਮੈਨੂੰ ਵੀ ਹਿੱਸਾ ਦੇ ਦਿਓ। ਇਹ ਸਮਝ ਤੋਂ ਬਾਹਰ ਹੈ ਕੰਮ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਬੇਹੱਦ ਖਾਸ ਮਹਿਮਾਨ ਜੁੜੇ ਹੋਏ ਨੇ, ਇਸ ਮੁੱਦੇ ਤੇ ਲਗਾਤਾਰ ਆਵਾਜ਼ ਵੀ ਚੁੱਕ ਰਹੇ ਨੇ। ਡਾਕਟਰ ਪਿਆਰ ਲਾਲ ਗਰਗ ਸਾਹਿਬ ਸਾਬਕਾ ਰਜਿਸਟਰਾਰ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ। ਮੇਰੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਜੁੜੇ ਹੋਏ ਨੇ, ਸੀਨੀਅਰ ਆਗੂ ਨੇ ਸ਼੍ਰੋਮਣੀ Akali Dal ਦੇ। ਪ੍ਰੋਫੈਸਰ ਮਨਜੀਤ ਸਿੰਘ ਜੀ ਸਿਆਸੀ ਮਾਹਰ ਨੇ। ਬਹੁਤ ਬਹੁਤ ਸਵਾਗਤ ਹੈ ਸਾਰੇ ਮਹਿਮਾਨਾਂ ਦਾ। ਮੁੱਦਾ ਸਿਰਫ ਵਿਧਾਨ ਸਭਾ ਤੱਕ ਸੀਮਤ ਨਹੀਂ ਹੈ। ਜਿਹੜੀ ਗੱਲ ਮੈਂ ਪਹਿਲਾਂ ਪੰਜਾਬ ਯੂਨੀਵਰਸਿਟੀ ਦੀ ਕੀਤੀ ਹੈ, ਤਿੰਨੇ ਦੀ ਤਿੰਨੇ ਧਿਰਾਂ ਜਿਹੜੀਆਂ ਮੇਰੇ ਸਾਹਮਣੇ ਬੈਠੀਆਂ, ਇਹ ਤਿੰਨੇ ਧਿਰਾਂ ਵੀ ਹਾਂ ਦਾ ਨਾਰਾ ਮਾਰ ਰਹੀਆਂ ਨੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਹੱਕ ਹਕੂਕ ਨੂੰ ਬਚਾਉਣ ਦੇ ਲਈ, ਕਿ ਕਿਉਂ ਇਹ ਕੀਤਾ ਜਾ ਰਿਹਾ ਹੈ, ਸੈਨੇਟ ਦੀ ਇਲੈਕਸ਼ਨ ਕਿਉਂ ਲਟਕਾਈ ਜਾ ਰਹੀ ਹੈ, ਔਰ ਦਾਅਵਾ ਇਹ ਕੀਤਾ ਜਾ ਰਿਹਾ ਇਹਦੇ ਵਿੱਚ ਵੀ ਹਰਿਆਣਾ ਦੀ ਸੇਧ ਰੱਖਣ ਦੇ ਲਈ, ਹਰਿਆਣਾ ਦੀ ਦਖਲਅੰਦਾਜ਼ੀ ਵਧਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਸ਼ੁਰੂਆਤ ਪਹਿਲਾਂ ਨਾਨ ਪੋਲੀਟੀਕਲ ਬੰਦਿਆਂ ਤੋਂ ਕਰਾਂਗੇ, ਫਿਰ ਚੀਮਾ ਸਾਹਿਬ ਕੋਲ ਐਂਡ ਚਾਵਾਂਗੇ। ਮੈਂ ਗਰਗ ਸਾਹਿਬ ਤੋਂ ਸ਼ੁਰੂਆਤ ਕਰਾਂਗਾ। ਗਰਗ ਸਾਹਿਬ, ਇਹ ਕਿੱਦਾਂ ਲੱਗਦਾ? ਪਰ ਇਹ ਇੱਕ ਨਾ ਲੇਮੈਨ ਜਿਹੜਾ ਪੰਜਾਬ ਦੇ ਆਮ ਲੋਕ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਪਏਗਾ। ਉਹ ਕਹਿੰਦੇ ਨੇ ਕਿ ਸਾਡਾ ਇਹਦੇ ਨਾਲ ਕੀ ਲੈਣਾ ਦੇਣਾ, ਪੰਜਾਬ ਯੂਨੀਵਰਸਿਟੀ ਨਾਲ ਸਾਡਾ ਕੀ ਲੈਣਾ ਦੇਣਾ, ਹਰਿਆਣਾ ਨੂੰ ਵੱਖਰੀ ਥਾਂ ਦੇਣੀ ਹੈ, ਦਿਓ ਨਾ ਦਿਓ, ਸਾਡਾ ਕੀ ਲੈਣਾ ਦੇਣਾ। ਇਹ ਆਮ ਹਰ ਪੰਜਾਬੀ ਦੇ ਲਈ ਇਹ ਮੁੱਦੇ ਕਿਵੇਂ ਤੇ ਕਿਉਂ ਖਾਸ ਨੇ?
ਦੇਖੋ ਹਰਪ੍ਰੀਤ ਜੀ, ਜਿਹੜਾ ਸਾਡਾ ਕੀ ਲੈਣਾ ਦੇਣਾ ਹੈ, ਉਹ ਲੈਣਾ ਦੇਣਾ ਤਾਂ ਇਸੇ ਗੱਲ ਨਾਲ ਹੀ ਸਾਬਤ ਹੋ ਜਾਂਦਾ ਵੀ ਜੇ ਤੁਹਾਡੀ ਜ਼ਮੀਨ ਤੇ ਕੋਈ ਕਬਜ਼ਾ ਕਰਦਾ ਹੈ ਤੇ ਘਰ ਦੇ ਜਵਾਕ ਕਹਿਣ ਲੱਗ ਜਾਣ ਸਾਡਾ ਕੀ ਲੈਣਾ ਦੇਣਾ, ਫਿਰ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਹੋ ਰਿਹਾ ਆਖਰਕਾਰ ਤਾਂ।
ਜੀ, ਹਾਂ, ਕੀ ਬਾਤ, ਬਿਲਕੁਲ ਠੀਕ।
ਜਿਹੜਾ ਪੰਜਾਬ ਦੀ ਜਿੰਨੀ ਵੀ ਜਾਇਦਾਦ ਹੈ, ਜਿੰਨੀ ਵੀ ਧਰੋਹਰ ਹੈ, ਉਹ ਪੰਜਾਬ ਦੇ ਲੋਕਾਂ ਦੀ ਹੈ, ਉਹ ਪੰਜਾਬ ਸਰਕਾਰ ਦੀ ਨਹੀਂ ਹੈ।
ਹੂੰ ਹੂੰ ਹੂੰ
ਸਰਕਾਰ ਤਾਂ ਇੱਕ ਪ੍ਰਬੰਧਕ ਹੈ। ਉਹ ਸਰਕਾਰ ਕਦੇ ਕਿਸੇ ਪਾਰਟੀ ਦੀ ਹੁੰਦੀ ਹੈ, ਕਦੇ ਕਿਸੇ ਪਾਰਟੀ ਦੀ ਹੁੰਦੀ ਹੈ, ਕਦੇ ਕੋਈ ਮਿਲਗੋਬੇ ਦੀ ਹੁੰਦੀ ਹੈ।
ਹੂੰ
ਸੋ ਇਹ ਲੋਕਾਂ ਦਾ ਹੀ ਨੁਕਸਾਨ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਜਾਂਦੀ ਹੈ। ਪੰਜਾਬ ਯੂਨੀਵਰਸਿਟੀ ਕੌਣ ਬੱਚੇ ਪੜ੍ਹਦੇ ਨੇ? ਆਮ ਲੋਕਾਂ ਦੇ ਬੱਚੇ ਜਾ ਕੇ ਉੱਥੇ ਪੜ੍ਹਦੇ ਨੇ ਨਾ।
ਬਿਲਕੁਲ ਠੀਕ।
ਤੇ ਜਿਹੜੇ ਇਹ ਜਗ੍ਹਾ ਦਿੱਤੀ ਜਾ ਰਹੀ ਹੈ, ਇਹ ਜਗ੍ਹਾ ਦੇ ਕੇ ਐਡੀ ਵੱਡੀ Chandigarh ਦਾ ਜਿਹੜਾ ਏਰੀਆ ਹੈ, ਇਹ ਸਾਡਾ ਪੰਜਾਬ ਦਾ ਹੈ। ਤੇ ਜੇ ਉੱਥੇ ਜਗ੍ਹਾ ਦੇਣ ਦਾ ਮਤਲਬ ਇਹ ਹੈ ਕਿ ਜਿਹੜਾ ਹਰਿਆਣਾ ਦਾ ਹਿੱਸਾ ਹੈ ਨਹੀਂ ਇਹਦੇ 'ਚ, ਇਹ ਫੈਸਲਾ ਹੋਇਆ ਹੋਇਆ ਪਹਿਲਾਂ ਹੀ, ਉਹਦਾ ਇੱਕ ਪੈਰ ਕਰਾਉਣਾ ਤੇ ਇਹ ਵੀ ਵੱਡੀ ਗੱਲ ਨਹੀਂ ਵੀ ਉਹ ਜਿਹੜਾ ਮਣੀ ਮਾਜਰੇ ਦਾ ਏਰੀਆ ਹੈ ਤੇ ਉਹ ਰੇਲਵੇ ਸਟੇਸ਼ਨ ਵਾਲਾ ਸਾਰੇ ਤੋੜ ਕੇ ਉਹਨਾਂ ਨੂੰ ਦੇ ਦੇਣਾ, ਇਹ ਕੋਈ ਵੱਡੀ ਗੱਲ ਨਹੀਂ ਇਹਨਾਂ ਵਾਸਤੇ।
ਹਾਂ, ਬਿਲਕੁਲ,
ਸੋ ਇਸ ਕਰਕੇ ਇਹ ਬੜਾ ਹੀ ਵੱਡਾ ਖਤਰਨਾਕ ਮਨਸੂਬਾ ਹੈ ਜਿਹੜਾ ਕਰਿਆ ਜਾ ਰਿਹਾ ਹੈ। ਮੈਂ ਸਿਰਫ ਇੱਕ ਲਾਈਨ ਕਹਿ ਕੇ ਗੱਲ ਕਰਾਂਗਾ ਕਿ 1986 ਚ 26 ਜਨਵਰੀ ਨੂੰ ਤਾਂ ਪੰਜਾਬ ਨੂੰ ਮਿਲਣਾ ਸੀ Chandigarh, ਉਦੋਂ ਫਿਰ ਹਰਿਆਣਾ ਕਿਵੇਂ ਲੈਂਦਾ?
ਜੀ
ਫੈਸਲਾ ਹੋ ਚੁੱਕਿਆ ਸੀ, ਸਭ ਕੁਝ ਹੋ ਚੁੱਕਿਆ ਸੀ। 25 ਜਨਵਰੀ ਤੱਕ ਤਨਖਾਹਾਂ ਦਿੱਤੀਆਂ ਸੀ ਮੁਲਾਜ਼ਮਾਂ ਨੂੰ Chandigarh ਦਿਆਂ ਨੂੰ ਤਾਂ ਕਿ 26 ਜਨਵਰੀ ਨੂੰ ਬਰਨਾਲਾ ਸਾਹਿਬ ਨੇ ਝੰਡਾ ਚੜਾਉਣਾ ਸੀ, ਉਦੋਂ ਮੁੱਖ ਮੰਤਰੀ ਸੀਗੇ।
ਜੀ,
ਉਹ ਗੱਲ ਵੱਖਰੀ ਹੈ ਵੀ ਰਾਤ ਨੂੰ ਫੈਸਲਾ ਕਰਤਾ ਕੇਂਦਰ ਨੇ ਵੀ ਅਸੀਂ ਨਹੀਂ ਦੇਣਾ। ਸੋ Chandigarh ਦਾ ਦੂਜਾ ਮੈਂ ਗੱਲ ਇਹ ਵੀ ਕਹਿਣਾ ਵੀ ਬਾਕੀ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ Chandigarh ਦਾ ਜਿਹੜਾ ਕਾਨੂੰਨ ਹੈ, ਐਕਟ ਹੈ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਇਹ।
ਜੀ
ਉਹ ਐਕਟ ਹੈ ਜਿਹਦਾ ਨਾਂ ਹੈ ਕੈਪੀਟਲ ਸਿਟੀ ਐਕਟ ਮੇਰਾ ਵਾਹ ਉਦੋਂ ਪਿਆ 2001 ਦੇ 2002 ਦੇ 2000 ਦੇ ਵਿੱਚ ਅਸੀਂ ਕਿਹਾ ਵੀ MBBS 'ਚ ਦਾਖਲੇ ਜਿਹੜੇ ਨੇ ਪੰਜਾਬ ਦੇ ਬੱਚਿਆਂ ਨੂੰ ਮਿਲਣਗੇ, ਕਿਉਂਕਿ ਪੰਜਾਬ ਦੇ ਬੱਚਿਆਂ ਨੂੰ ਬਾਹਰ ਨਹੀਂ ਮਿਲਦੇ ਸੀ, ਬਾਹਰਲਿਆਂ ਦੇ ਬੱਚੇ ਉਰੇ ਆ ਕੇ ਪੜ੍ਹਦੇ ਸੀ।
ਜੀ।
ਉਹਦੇ ਵਿੱਚ ਹਾਈ ਕੋਰਟ 'ਚ ਕੇਸ ਸੀ, ਤਾਂ ਮੈਨੂੰ ਉਹ ਐਕਟ ਲੱਭਣਾ ਪਿਆ। ਉਹ ਕੈਪੀਟਲ ਸਿਟੀ ਐਕਟ ਹੈ। ਹੁਣ ਉਹ ਕੈਪੀਟਲ ਕਿਹਦੀ ਬਣੀ ਹੈ? ਇਹ Chandigarh ਦਾ ਕੈਪੀਟਲ ਸਿਟੀ ਐਕਟ ਹੈ, ਸਾਰਾ ਕੁਝ ਜੋ ਹੈ ਉਹ ਕੈਪੀਟਲ ਪੰਜਾਬ ਦੀ, ਕਿਉਂਕਿ ਪੰਜਾਬ ਹੀ ਸੀ। ਹਰਿਆਣਾ ਵੱਖਰਾ ਹੋ ਗਿਆ। ਹਰਿਆਣੇ ਨੂੰ ਫੈਸਲਾ ਹੋਇਆ ਸੀ ਕਿ ਉਸ ਨੂੰ ਰਾਜਧਾਨੀ ਬਣਾਉਣ ਵਾਸਤੇ ਕੇਂਦਰ ਸਰਕਾਰ ਪੈਸਾ ਦੇਗੀ, ਉਹ ਪੈਸਾ ਦੇ ਦੇ ਉਹਨਾਂ ਨੂੰ।
ਉਹ ਆਰਜੀ ਤੌਰ ਤੇ ਕਿਹਾ ਸੀ ਇਹ Chandigarh ਰਹੇਗਾ, ਹਾਂ ਹਾਂ,
ਥੋੜ੍ਹਾ ਦੇਣੀ ਸੀ। Chandigarh ਜਿਹੜਾ ਹੈ ਉਹ ਉਹਨਾਂ ਚਿਰ ਵਾਸਤੇ UT ਜਿਹੜਾ ਉਹਨਾਂ ਚਿਰ ਵਾਸਤੇ 60-40 ਦੀ ਰੇਸ਼ੋ 'ਚ, ਤਾਂ ਕਿ ਜਿੰਨਾ ਚਿਰ ਆਪਦੇ ਦਫ਼ਤਰ ਨਹੀਂ ਬਣਾਉਂਦੇ, ਆਪਾਂ ਕਈ ਵਾਰੀ ਵੰਡੀ ਨਹੀਂ ਪਾ ਲੈਂਦੇ। ਅੱਜ ਜਿਹੜਾ ਅਸੀਂ ਵਰਲਡ ਬੈਂਕ ਨੇ ਸਮਝੌਤਾ ਕਰਾਇਆ ਸੀ ਪਾਣੀਆਂ ਦਾ ਪਾਕਿਸਤਾਨ ਨਾਲ, 10 ਸਾਲ ਪਾਣੀ ਪਾਕਿਸਤਾਨ ਨੂੰ ਫਿਰ ਵੀ ਜਾਂਦਾ ਸੀ, ਕਿਉਂਕਿ ਉਹਨਾਂ ਨੇ ਆਖਿਆ ਜੀ ਅਸੀਂ ਨਹਿਰਾਂ ਬਣਾਉਣੀਆਂ ਨੇ, ਅਜੇ ਨਹਿਰਾਂ ਵਾਸਤੇ ਸਾਨੂੰ ਕੁਝ ਪੈਸਾ ਚਾਹੀਦਾ, ਉਹ ਪੈਸੇ ਦਾ ਵੀ ਫੈਸਲਾ ਹੋਇਆ ਸੀ। ਇਦਾਂ ਹੀ ਜਦ ਪੰਜਾਬ ਦਾ ਪੁਨਰਗਠਨ ਹੋਇਆ 1966 ਦੇ ਵਿੱਚ, ਉਦੋਂ ਫੈਸਲਾ ਹੋ ਗਿਆ ਕਿ Chandigarh ਤਾਂ ਪੰਜਾਬ ਨੂੰ ਮਿਲਣਾ ਮਿਲਣਾ, ਪਰ ਹਰਿਆਣਾ ਆਪਦੀ ਵੱਖਰੀ ਰਾਜਧਾਨੀ ਬਣਾਏਗਾ ਜਿਹਦੇ ਵਾਸਤੇ ਕੇਂਦਰ ਪੈਸਾ ਦੇਗਾ, ਕਿਉਂਕਿ ਪੈਸਾ ਤਾਂ ਕੇਂਦਰ ਨਹੀਂ ਦੇਣਾ। ਸੋ ਇਹ ਜਿਹੜੇ ਨੇ ਇਹ ਫੈਸਲੇ ਸਾਡੇ ਸਾਹਮਣੇ ਨੇ।
ਬਿਲਕੁਲ।
ਇਦੋਂ ਅੱਗੇ ਪੰਜਾਬ ਦੇ ਪਿੰਡ ਸਾਰੇ ਇਹਦੇ ਨਾਲ ਲੱਗਦੇ ਨੇ। ਆ ਸੈਕਟਰੀਏਟ ਦੇ ਪਿਛਲੇ ਪਾਸੇ ਆ ਨਵਾਂ ਗਰਾਉਂ, ਤੇ ਹਰਿਆਣਾ ਦੇ ਤਾਂ ਕੋਈ ਪਿੰਡ ਨਾਲ ਨਹੀਂ ਲੱਗਦਾ। ਫਿਰ ਪੰਜਾਬ ਦੇ ਜਿੰਨੇ, Chandigarh ਦੇ ਜਿੰਨੇ ਸੈਕਟਰ ਨੇ ਮੋਹਾਲੀ ਨਾਲ, ਉਹਨਾਂ ਦਾ ਨੰਬਰ ਵੀ, ਉਹਨਾਂ ਦੀਆਂ ਸੜਕਾਂ ਵੀ, ਜਿਹੜੇ ਮਰਜ਼ੀ ਸੈਕਟਰ 'ਚੋਂ ਜਾਓ ਤੁਸੀਂ, ਸਿੱਧੀ ਸੜਕ ਮੋਹਾਲੀ ਨੂੰ ਜਾ ਰਹੀ ਹੈ। ਪੰਚਕੂਲੇ ਤੋਂ ਕੋਈ ਸੜਕ ਨਹੀਂ ਜਾਂਦੀ ਸਿਵਾਏ ਮੱਧੇ ਮਾਰਗ ਦੇ।
ਇਹ ਜੀ ਜੀਓਗ੍ਰਾਫਿਕਲੀ ਵੀ ਜਿਹੜਾ Chandigarh ਹੈ ਉਹ ਪੰਜਾਬ ਦਾ, ਤੇ ਪੰਜਾਬ ਨੂੰ ਸਿਰਫ ਇਹਨਾਂ ਨੂੰ ਇੰਨਾ ਵੀ ਓਨਾ ਚਿਰ ਜਿੰਨਾ ਚਿਰ ਤੁਸੀਂ ਆਪਦੀ ਰਾਜਧਾਨੀ ਨਹੀਂ ਬਣਾ ਲੈਂਦੇ, ਉਹ ਵਿਧਾਨ ਸਭਾ ਨਹੀਂ ਬਣਾ ਲੈਂਦੇ, ਤੁਸੀਂ ਆਪਦੀ ਹਾਈ ਕੋਰਟ ਨਹੀਂ ਬਣਾ ਲੈਂਦੇ, ਤੁਸੀਂ ਆਪਦੀ ਸੈਕਟਰੀਏਟ ਨਹੀਂ ਬਣਾ ਲੈਂਦੇ, ਓਨਾ ਚਿਰ ਵਾਸਤੇ ਤੁਹਾਨੂੰ ਇੱਥੇ ਆਪਾਂ ਅਕੋਮੋਡੇਟ ਕਰਿਆ ਹੋਇਆ ਤੁਹਾਨੂੰ।
ਉਹ ਪੰਜਾਬ ਦਾ, ਬਿਲਕੁਲ ਠੀਕ ਹੈ ਸਰ। ਹਾਂ ਹਾਂ ਹਾਂ, ਹਾਈ ਕੋਰਟ ਨਹੀਂ ਬਣਾ ਲੈਂਦੇ। ਹੂੰ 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 ਚਲੋ ਠੀਕ ਸਰ, ਮੈਂ ਆ ਗਿਆ ਤੁਹਾਡੇ ਕੋਲ, ਬਿਲਕੁਲ ਗੱਲ ਠੀਕ ਹੈ ਤੁਹਾਡੀ। ਮੈਂ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਤੋਂ ਵੀ ਇੱਕ ਸਟੇਟਮੈਂਟ ਲਵਾਂ। ਪ੍ਰੋਫੈਸਰ ਸਾਹਿਬ, ਜਿਵੇਂ ਡਾਕਟਰ ਚੀਮਾ ਹੋਰਾਂ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ, ਪਾਰਟੀ ਵੱਲੋਂ ਵੀ ਇਹਨਾਂ ਵੱਲੋਂ ਟਵੀਟ ਕੀਤਾ ਗਿਆ, ਕਹਿੰਦੇ ਕਰਨਾ ਤਾਂ ਇਹ ਚਾਹੀਦਾ ਸੀਗਾ ਕਿ 2022 ਦੇ ਵਿੱਚ ਵੱਖਰੀ ਥਾਂ ਜਦੋਂ ਮੰਗੀ ਗਈ ਸੀ ਤਾਂ ਉਹਦਾ ਵਿਰੋਧ ਕੀਤਾ ਜਾਣਾ ਚਾਹੀਦਾ ਸੀਗਾ, ਪ੍ਰੋਟੈਸਟ ਕੀਤਾ ਜਾਣਾ ਚਾਹੀਦਾ ਸੀਗਾ ਵੀ ਸਾਡਾ Chandigarh ਹੈ ਭਾਈ, ਤੁਸੀਂ ਦੂਜੇ ਨੂੰ ਕਿਵੇਂ ਦੇ ਸਕਦੇ ਹੋ ਥਾਂ? ਤੁਸੀਂ ਪ੍ਰੋਟੈਸਟ ਕਰਨ ਦੀ ਥਾਂ ਤੇ ਇਹ ਕਹਤਾ ਅੱਛਾ ਤੁਸੀਂ ਉਹਨੂੰ ਦੇ ਰਹੇ ਹੋ, ਮੈਨੂੰ ਵੀ ਦੇ ਦਿਓ ਫਿਰ ਥਾਂ, ਮੈਨੂੰ ਵੀ ਦਿਓ, ਮੈਂ ਵੀ ਆਪਣੀ ਵੱਖਰੀ ਵਿਧਾਨ ਸਭਾ ਬਣਾ ਲਾਂ। ਇੱਥੇ ਸਾਡਾ ਦਾਅਵਾ ਕਮਜ਼ੋਰ ਹੁੰਦਾ।
ਇਹ ਬੜੀ ਬਚਪਨੇ ਦੀ ਗੱਲ ਸੀਗੀ, ਪਤਾ ਨਹੀਂ ਕਿਸ ਮੂਡ 'ਚ ਕਹਿਤਾ, ਕਿਵੇਂ ਕਹਿਤਾ, ਜਾਂ ਇੰਨੀ ਵੀ ਬੇਸਮਝੀ ਇੱਕ ਚੀਫ ਮਿਨਿਸਟਰ ਦੇ ਪੱਧਰ ਤੇ ਨਹੀਂ ਹੋਣੀ ਚਾਹੀਦੀ ਕਿ ਇਹ ਤੇ ਇੱਕ ਸਧਾਰਨ ਬੰਦੇ ਨੂੰ ਵੀ ਸਮਝ ਪੈਂਦੀ ਆ ਗੱਲ ਕਿ ਤੁਹਾਡਾ ਆਪਣਾ ਘਰ ਆ, ਤੁਹਾਡੀ ਆਪਣੀ ਕੈਪੀਟਲ ਹੈ, ਉਹ ਤੇ ਇੰਨੀਆਂ ਮਤਲਬ ਐਜੀਟੇਸ਼ਨਾਂ ਹੁੰਦੀਆਂ ਰਹੀਆਂ।
ਹੂੰ ਹੂੰ
ਜਿਹੜੀ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਵੀ ਦੱਸਿਆ 1926 ਜਨਵਰੀ 1986 ਵਾਲੀ ਗੱਲ, ਅਸੀਂ ਵੀ ਉਦੋਂ Chandigarh 'ਚ ਹੀ ਸੀਗੇ, ਐਨ ਤਿਆਰੀਆਂ ਹੋ ਗਈਆਂ ਸੀਗੀਆਂ ਲੌਂਗੋਵਾਲ ਸਮਝੌਤੇ ਨਾਲ, ਰਾਜੀਵ ਲੌਂਗੋਵਾਲ ਸਮਝੌਤੇ ਦੇ ਤਹਿਤ, ਪਰ ਉਹ ਮੁੜ ਕੇ ਚਲੋ ਰੁਕ ਗਿਆ, ਉਹ ਗੱਲ ਹੈ।
ਜੀ ਹੂੰ ਜੀ
ਪਰ ਇਹ ਗੱਲਾਂ ਦਾ ਤੇ ਪਤਾ ਹੀ ਹੈ ਸਾਰਿਆਂ ਨੂੰ, ਇਹ ਕੋਈ ਬੱਚੇ ਥੋੜ੍ਹੀ ਹੈ, ਪਰ ਚੀਫ ਮਿਨਿਸਟਰ ਜਿਹੜੇ ਕਿਤੇ 15 ਸਾਲਾਂ ਦੇ ਥੋੜ੍ਹੀ ਹੈ ਕਿ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈ, ਸਾਰਾ ਪਤਾ ਆ।
ਹੂੰ ਹਾਂ ਹੂੰ ਹੂੰ
ਜੇ ਨਹੀਂ ਪਤਾ ਹੁੰਦਾ ਤੇ ਪੁੱਛ ਲੈਣਾ ਚਾਹੀਦਾ ਹੁੰਦਾ ਕਿ ਕਿਤੇ ਨਾਲ ਬਥੇਰੇ ਐਡਵਾਈਜ਼ਰ, ਪੋਲੀਟੀਕਲ ਐਡਵਾਈਜ਼ਰ ਹੈਗੇ ਆ ਵੀ ਮੈਂ ਇਹਦੇ ਤੇ ਕੀ ਗੱਲ ਕਰਾਂ। ਇੱਕੋ ਗੱਲ ਨਹੀਂ, ਜਦੋਂ ਪੰਜਾਬ ਦੇ ਪਾਣੀਆਂ ਦਾ SYL ਦਾ ਵੀ ਇੱਕ ਮੀਟਿੰਗ ਚੀਫ ਮਿਨਿਸਟਰ ਦੇ ਨਾਲ ਹੋਈ ਸੀ ਪਹਿਲੇ ਖੱਟੜ ਸਾਹਿਬ ਦੇ ਨਾਲ, ਤੇ ਉੱਥੇ ਠੋਕ ਕੇ ਕਹਿਣ ਦੀ ਜਗ੍ਹਾ ਪਹਿਲੀਆਂ ਮੀਟਿੰਗਾਂ ਜਿਹੜੀਆਂ ਹੋਈਆਂ, ਮੇਰਾ ਖਿਆਲ ਪਹਿਲੀ ਮੀਟਿੰਗ ਸੀਗੀ ਕਿ ਆਹ ਜਿਹੜੇ ਆ ਪਾਣੀ ਦਾ ਇੱਥੇ ਕੋਈ ਅਧਿਕਾਰ ਨਹੀਂ, ਉਦੋਂ ਵੀ ਇਹਨਾਂ ਨੇ ਕਹਿਤਾ ਸੀ ਕੋਈ ਨਹੀਂ ਜੀ ਮੈਂ ਘਰ ਜਾ ਕੇ ਗੱਲ ਕਰਕੇ ਦੱਸਦਾ।
ਜੀ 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 ਜੀ
ਇਹਦਾ ਮਤਲਬ ਕੀ ਹੁੰਦਾ?
ਹੂੰ ਹੂੰ
ਇਹਦਾ ਮਤਲਬ ਕਿਤੇ ਨਾ ਕਿਤੇ ਗੁੰਜਾਇਸ਼ ਦਾ ਤੁਸੀਂ ਅਗਲਿਆਂ ਨੂੰ ਦਿੰਨੇ।
ਦਿੰਦੇ। ਹੂੰ
ਇਸ ਲਈ ਇਹ ਪੋਲੀਟੀਕਲੀ ਰਾਜਨੀਤਿਕ ਤੌਰ ਤੇ ਬਚਗਾਨੀ ਸਟੇਟਮੈਂਟ ਸੀਗੀ, ਉਸ ਦਾ ਜਿਹੜਾ ਕਿਤੇ ਨਾ ਕਿਤੇ ਤੇ ਇੰਜ ਕੰਪਰੋਮਾਈਜ਼ ਲੱਗਦਾ ਹੀ ਹੈ ਨਾ, ਇੰਜ ਲੱਗਦਾ ਕਿ ਜਿਵੇਂ ਅਮਿਤ ਸ਼ਾਹ ਦੇ ਸਾਹਮਣੇ ਸਾਡਾ ਚੀਫ ਮਿਨਿਸਟਰ ਜਿਹੜਾ ਉਹ ਆਪਣੀ ਗੱਲ ਨਹੀਂ ਰੱਖ ਸਕਿਆ, ਕਿ ਰਾਦਰ ਨਾਲ ਹੀ ਤੁਰ ਪਿਆ।
ਹਾਂ
ਚੰਗਾ ਜੀ, ਜਿਸ ਤਰ੍ਹਾਂ ਦੋ ਨਿਆਣਿਆਂ ਨੂੰ ਹੁੰਦਾ, ਦੋ ਨਿਆਣੇ ਹੁੰਦੇ ਆ, ਉਹ ਜੇ ਇਹਨੂੰ ਬਿਸਕਟ ਲੈ ਤਾਂ ਮੈਨੂੰ ਵੀ ਲੈ ਦਿਓ, ਮੈਨੂੰ ਟੌਫੀ ਤੇ ਦੇ ਦਿਓ ਜੀ ਘੱਟੋ ਘੱਟ, ਇਹੋ ਜਿਹੀ ਗੱਲ ਕੀਤੀ ਹੈ, ਹੋਰ ਕੀ ਗੱਲ ਆ?
ਹਾਂ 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 ਹੂੰ ਹੂੰ ਹੂੰ
ਕਿਉਂਕਿ ਉਹ ਜ਼ੋਨਲ ਮੀਟਿੰਗ ਸੀਗੀ ਨਾਰਥ ਜ਼ੋਨ ਦੀ ਕੌਂਸਲ ਦੀ, ਤੇ ਉਹਦੇ ਵਿੱਚ ਇਹ ਪ੍ਰਪੋਜ਼ਲ ਜਦੋਂ ਆਈ ਅਮਿਤ ਸ਼ਾਹ ਵੱਲੋਂ ਤੇ ਇਹਨਾਂ ਨੂੰ ਸਾਫ਼ ਕਹਿਣਾ ਚਾਹੀਦਾ ਭਾਈ ਅਸੀਂ ਤਾਂ ਬਹੁਤ ਥੋੜਾ ਸੰਤਾਪ ਭੁਗਤ ਲਿਆ।
ਜੀ ਜੀ ਹੂੰ
ਪਹਿਲਾਂ ਤੁਸੀਂ ਹੁਣ ਸੋਚ ਕੇ ਦੇਖੋ ਜਿਹੜਾ ਪੰਜਾਬ ਦਾ ਮਾਮਲਾ ਜਾਂ Chandigarh ਦਾ ਮਾਮਲਾ, ਜਦੋਂ ਇੰਡੀਆ ਆਜ਼ਾਦ ਹੋ ਗਿਆ, ਬੰਬੇ ਪ੍ਰੈਜ਼ੀਡੈਂਸੀ ਸੀ, ਮਦਰਾਸ ਪ੍ਰੈਜ਼ੀਡੈਂਸੀ ਸੀ, ਇਹ ਸਾਰੇ ਵੱਡੇ ਵੱਡੇ ਖਿੱਤੇ ਸੀਗੇ, ਸਾਰੀਆਂ ਲੈਂਗੁਏਜ ਦੇ ਆਧਾਰ ਦੇ ਉੱਤੇ ਸੂਬੇ ਬਣ ਗਏ, ਮਹਾਰਾਸ਼ਟਰ ਬਣ ਗਿਆ, ਕਰਨਾਟਕਾ ਬਣ ਗਿਆ, ਗੋਆ ਤੇ ਚਲੋ ਬਾਅਦ ਦੀ ਗੱਲ ਆ, ਉਧਰ ਤਾਮਿਲਨਾਡੂ ਬਣ ਗਿਆ, ਸਾਰੇ ਸਾਰੇ ਸੂਬੇ ਬਣੇ ਆ।
ਜੀ ਜੀ ਹੂੰ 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 ਬਣ ਗਏ। ਹੂੰ ਹਾਂ ਹਾਂ ਹੂੰ
ਹੁਣ ਕੱਲ੍ਹ ਅਜੇ ਤੇਲੰਗਾਨਾ ਬਣਿਆ, ਉਹਨਾਂ ਨੂੰ ਦੇਖ ਲਓ, ਉਹ ਅਮਰਾਵਤੀ ਦੇ ਵਿੱਚ ਆਪਣੀ ਕੈਪੀਟਲ ਬਣਾਉਣ ਜਾਂ ਕਿਤੇ ਹੋਰ ਵੀ ਬਣਾਉਣ, ਜਿਹੜੇ ਆਂਧਰਾ ਵਾਲੇ ਉਹਨਾਂ ਨੂੰ ਵੱਡਾ ਕੰਪਨਸੇਸ਼ਨ ਆ।
ਹੂੰ
ਇਧਰ ਹੈਦਰਾਬਾਦ ਵਾਲੀ ਜਿਹੜੀ ਕੈਪੀਟਲ ਆ ਆਜ਼ਾਦ ਤੌਰ ਦੇ ਉੱਤੇ ਤੇਲੰਗਾਨਾ ਕੋਲ ਚਲੇਗੀ।
ਹੂੰ ਹੂੰ
ਸਾਡੇ ਕੇਸ ਦੇ ਵਿੱਚ ਪਤਾ ਨਹੀਂ ਕੀ ਕੇਂਦਰ ਨੂੰ ਹੁੰਦਾ ਪਤਾ ਨਹੀਂ ਡਰ ਲੱਗਦਾ ਆ ਕਿ ਜਾਂ ਵੈਸੇ ਹੀ 24 ਘੰਟੇ ਕੋਈ ਟਿੰਡ ਚ ਕਾਨਾ ਪਾ ਕੇ ਰੱਖਣਾ।
ਹੂੰ ਹੂੰ
ਕਿਉਂ ਨਹੀਂ ਸਾਨੂੰ ਮਤਰੇਆਂ ਵਾਲਾ ਜਿਹੜਾ ਲੱਗੂਗਾ ਕਿ ਸਾਡੇ ਨਾਲ ਜਿਹੜਾ ਕੇਂਦਰ ਆ ਉਹ ਇਸ ਕਿਸਮ ਦਾ ਦੁਰਵਿਹਾਰ ਕਰਦਾ ਜਾਂ ਵਿਤਕਰੇ ਵਾਲਾ ਵਿਹਾਰ ਕਰਦਾ।
ਹੂੰ
ਹੁਣ ਨਿੱਕੀ ਗੱਲ ਇੱਕ ਮਾਨ ਸੋਚਣ, ਤੁਸੀਂ ਉਹ ਗੱਲ ਉੱਥੋਂ ਹੀ ਸ਼ੁਰੂ ਕੀਤੀ ਹੈ ਹਰਪ੍ਰੀਤ ਜੀ।
ਹੂੰ ਹੂੰ ਜੀ ਜੀ ਜੀ।
ਪੰਜਾਬ ਕਿੱਡਾ ਵੱਡਾ ਪੰਜਾਬ ਸੀਗਾ, ਉਹ ਅਟਕ ਤੱਕ ਦਿੱਲੀ ਤੋਂ ਸ਼ੁਰੂ ਹੋ ਕੇ ਏਡਾ ਵੱਡਾ ਪੰਜਾਬ, ਪੰਜਾਬੀ ਬੋਲ ਦਾ ਵੱਡਾ ਖੇਤਰ ਸੀਗਾ।
ਹੂੰ ਹਾਂ ਹੂੰ ਹੂੰ ਹੂੰ
ਉਹਦੇ ਚ ਕੋਈ ਹਿਮਾਚਲ ਚ ਵੀ ਬਾਅਦ ਵਿੱਚ ਉਦੋਂ ਰੀਆਰਗੇਨਾਈਜੇਸ਼ਨ ਚ ਜਿਹੜਾ ਸ਼ਿਮਲਾ ਜਾਂ ਹੋਰ ਕੁੱਲੂ ਕਈ ਏਰੀਏ ਦੇ ਦਿੱਤੇ ਆ।
ਗਿਆ। ਹੂੰ ਹੂੰ
ਹੁਣ ਉਹ ਪੰਜਾਬ ਜਿਹਦਾ ਸੁਪਨਾ ਪੰਜਾਬੀਆਂ ਦੇ ਅੰਦਰ ਹਮੇਸ਼ਾ ਪਹਿਲਾਂ ਤੇ ਵੱਡਾ ਪੰਜਾਬ ਪਾਕਿਸਤਾਨ ਨੂੰ ਦੇ ਦਿੱਤਾ ਚੱਕ ਕੇ ਤੁਸੀਂ ਕਮਿਊਨਲ ਅਵਾਰਡ ਦੇ ਆਧਾਰ ਤੇ, ਫਿਰ ਇੱਥੇ ਪੰਜਾਬੀ ਸੂਬਾ ਜਿਹੜਾ ਉਹ ਹੁਣ ਚੀਮਾ ਸਾਹਿਬ ਦੱਸ ਦੇਣਗੇ ਕਿਵੇਂ ਲੜਾਈ ਕਰਕੇ ਪੰਜਾਬੀ ਸੂਬਾ ਬਣਿਆ।
ਹੂੰ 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 ਹੂੰ
ਜੇ ਪੰਜਾਬੀ ਸੂਬਾ ਬਣਿਆ ਹੀ ਬਣਿਆ ਤੇ ਉਹਨੂੰ ਰਾਜਧਾਨੀ ਨਹੀਂ ਦਿੱਤੀ, ਉਹਦੀ ਰਾਜਧਾਨੀ ਸਾਂਝੀ ਕਰਤੀ।
ਹੂੰ
ਇਹ ਕੰਮਾਂ ਦਾ ਕਿਤੇ ਨਾ ਕਿਤੇ ਤੇ ਕੋਈ ਨਿਪਟਾਰਾ ਹੋਣਾ ਚਾਹੀਦਾ। ਮੇਰੀ ਤੇ ਸਲਾਹ ਇਹ ਹੈ ਕਿ ਹਰਪ੍ਰੀਤ ਜੀ, ਵਿਰੋਧੀ ਪਾਰਟੀਆਂ ਨੂੰ ਚੀਮਾ ਸਾਹਿਬ ਵੀ ਸੁਣ ਰਹੇ ਆ, Congress ਵਾਲਿਆਂ ਦਾ ਵੀ ਆ ਗਿਆ, ਸੁਨੀਲ ਜਾਖੜ ਵੀ ਵਿੱਚੇ ਹੀ ਹੈਗੇ ਆ, ਉਹਨਾਂ ਦਾ ਵੀ ਬਿਆਨ ਮੈਂ ਸੁਣ ਰਿਹਾ ਕਿ ਉਹਨਾਂ ਨੇ ਕਿਹਾ ਕਿ ਇਹ ਗਲਤ ਗੱਲ ਹੋਈ ਹੈ, ਇਸ ਤਰੀਕੇ ਨਾਲ ਨਹੀਂ 10 ਏਕੜਾਂ ਦਾ ਕਲੇਮ ਹਰਿਆਣੇ ਨੂੰ ਨਹੀਂ ਕਰਨਾ ਚਾਹੀਦਾ।
ਹੂੰ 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 ਹਾਂਜੀ ਹਾਂ, ਗਲਤ ਹੋਈ ਹੈ। ਹੂੰ ਹੂੰ ਹੂੰ
ਤਿੰਨਾਂ ਪਾਰਟੀਆਂ ਨੂੰ, ਗਵਰਨਰ ਨੂੰ ਵੀ ਮਿਲਣ ਤੇ ਚੀਫ ਮਿਨਿਸਟਰ ਨੂੰ ਵੀ ਇਹ ਗੱਲ ਦਾ ਲਿਖ ਕੇ ਦੇਣ ਕਿ ਐਮਰਜੈਂਸੀ ਸੈਸ਼ਨ ਸੱਦਿਆ ਜਾਏ ਔਰ ਇੱਕ ਯੂਨੈਨਿਮਸਲੀ ਰਿਜ਼ੋਲਵ ਪਾਇਆ ਜਾਏ ਕਿ Chandigarh ਨੂੰ ਤੁਰੰਤ ਜਿਹੜਾ ਪੰਜਾਬ ਨੂੰ ਟਰਾਂਸਫਰ ਕੀਤਾ ਜਾਏ ਔਰ ਹਰਿਆਣੇ ਨੂੰ ਮੋਟਾ ਪੈਸਾ ਦਿੱਤਾ ਜਾਏ।
ਹੂੰ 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 ਹੂੰ
ਉਹਨਾਂ ਦੇ ਚੀਫ ਮਿਨਿਸਟਰ ਨੂੰ ਸੈਣੀ ਸਾਹਿਬ ਨੂੰ ਪੁੱਛ ਲੈਣ ਕਿ ਕਿੰਨਾ ਪੈਸਾ ਚਾਹੀਦਾ, ਸਗੋਂ ਉਹਦੇ ਚ 10% ਵਧਾ ਕੇ ਕਿਹੜਾ ਕੋਲੋਂ ਦੇਣਾ, ਕੇਂਦਰ ਤੋਂ, ਉਹਨਾਂ ਦੀ ਪਾਰਟੀ ਨੇ ਦੇਣਾ, ਉਹਨਾਂ ਦੀ ਸਰਕਾਰ ਨੇ ਦੇਣਾ, BJP ਦੀ ਸਰਕਾਰ ਨੇ ਦੇਣਾ, ਉਹਨਾਂ ਨੂੰ ਕਹਿਣੇ ਉਹਨਾਂ ਨੂੰ ਮੋਟਾ ਪੈਸਾ ਦਿੱਤਾ ਜਾਏ ਔਰ ਇਸ ਨੂੰ ਸੀਰੀਅਸਲੀ ਲੈਣਾ ਚਾਹੀਦਾ।
ਹੂੰ <laughs> ਠੀਕ ਹੈ। ਹੂੰ ਹੂੰ
ਨਹੀਂ ਤੇ ਜਿਵੇਂ ਤੁਸੀਂ ਬਾਕੀ ਕੇਸ ਜੋੜਿਆ ਨਾ ਨਾਲ ਪੰਜਾਬ ਯੂਨੀਵਰਸਿਟੀ ਦਾ, ਉਹ ਹੁਣ ਪੱਕਾ ਆਪਣਾ ਅੱਡਾ ਕੇਂਦਰ ਇੱਕ ਆਊਟਪੋਸਟ ਇੱਥੇ ਬਣਾਉਣਾ ਚਾਹੁੰਦਾ ਪੰਜਾਬ ਦੇ ਸਿਰ ਤੇ ਕੁੰਡਾ ਰੱਖਣ ਲਈ, ਹਿਮਾਚਲ ਹਰਿਆਣੇ ਦੇ ਔਰ ਜੰਮੂ ਕਸ਼ਮੀਰ ਤੇ ਕੁੰਡਾ ਰੱਖਣ ਲਈ।
ਹੂੰ ਹੂੰ ਬਿਲਕੁਲ। ਹੂੰ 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 ਠੀਕ ਹੈ।
ਇਹ ਗੱਲ ਬਹੁਤ ਮਾੜੀ ਹੈ। ਇਹ ਜਿਹੜੀ ਸਾਡੀ ਕੈਪੀਟਲ ਨੂੰ ਜੀਓਗ੍ਰਾਫੀਕਲ ਏਰੀਆ ਨਾ ਸਮਝੋ, ਇਹ ਇੱਕ ਵੱਡਾ ਪੋਲਿਟਿਕਸ ਦਾ ਸੈਂਟਰ ਬਣੂਗਾ।
ਹਾਂ ਹਾਂ ਹਾਂ, ਬਿਲਕੁਲ ਠੀਕ। ਹੂੰ
ਇਸ ਲਈ ਸਾਨੂੰ ਵੇਲੇ ਸਿਰ ਇਸ ਗੱਲ ਦਾ ਆਪਣੇ ਗੱਲ ਨੂੰ ਸਮੇਟਣਾ ਚਾਹੀਦਾ ਤੇ ਸਾਂਭਣਾ ਚਾਹੀਦਾ ਤੇ ਆਪਣੇ ਇਨਸਾਫ ਲਈ ਲੜਨਾ ਚਾਹੀਦਾ।
ਹੂੰ ਹੂੰ ਮੈਂ ਹਾਲ ਹੀ ਦੇ ਵਿੱਚ ਦੋ ਤਿੰਨ ਡਿਬੇਟਸ ਕੀਤੀਆਂ ਇਸ ਮੁੱਦੇ ਤੇ ਵੀ, ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਵੀ। ਜਿਹੜੇ ਮਾਹਰ ਆਏ ਉਹ ਵੀ ਇਹੀ ਕਹਿੰਦੇ ਗੱਲ ਸਿਰਫ ਯੂਨੀਵਰਸਿਟੀ ਦੀ ਨਹੀਂ ਹੈ, ਗੱਲ ਵਿਚਾਰਧਾਰਾ ਦੀ ਹੈ ਕਿ ਇੱਥੋਂ ਵਿਚਾਰਧਾਰਾ ਕਿਹੜੀ ਬਦਲਣੀ ਚਾਹੁੰਦੇ ਹੋ, ਕਿਉਂਕਿ ਇਹ ਉਹ ਖਿੱਤਾ ਜਿਹੜੀ ਵਿਚਾਰਧਾਰਾ ਹਮੇਸ਼ਾ ਕੇਂਦਰ ਦੇ ਵਿੱਚ ਬੈਠੀ ਸਰਕਾਰ ਨੂੰ ਤੰਗ ਕਰਦੀ ਹੈ, ਉਸ ਵਿਚਾਰਧਾਰਾ ਨੂੰ ਬਦਲਣ, ਖਤਮ ਤੇ ਮਾਰਨ ਦੀ ਇਹ ਵਿਉਂਤਬੰਦੀ ਹੋ ਸਕਦੀ ਹੈ। ਇਸੇ ਕਰਕੇ ਇੰਨਾ ਤਰਲੋ ਮੱਛੀ ਇਸ ਯੂਨੀਵਰਸਿਟੀ ਲਈ ਵੀ ਹੋ ਰਹੇ ਨੇ। ਡਾਕਟਰ ਚੀਮਾ ਸਾਹਿਬ, ਇੱਕ ਬੜਾ ਸਿੰਪਲ ਜਿਹਾ ਸਵਾਲ, ਕਿਉਂਕਿ ਤੁਹਾਨੂੰ ਬਹੁਤ ਲੰਬਾ ਅਰਸਾ ਹੋ ਗਿਆ ਸਿਆਸਤ ਦੇ ਵਿੱਚ ਬੀਤਦਿਆਂ। ਸਰਕਾਰ ਕਹਿ ਰਹੀ ਹੈ, ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਇੱਕ ਹੱਥ ਲੈ ਰਹੇ ਹਾਂ ਤੇ ਦੂਜੇ ਹੱਥ ਦੇ ਵੀ ਤਾਂ ਰਹੇ ਹਾਂ, ਦੇ ਵੱਧ ਰਹੇ ਹਾਂ, ਲੈ 10 ਏਕੜ ਰਹੇ ਹਾਂ ਪਰ ਦੇ ਅਸੀਂ 12 ਏਕੜ ਜ਼ਮੀਨ ਦੇ ਰਹੇ ਹਾਂ, ਫਿਰ ਦਿੱਕਤ ਕੀ ਹੈ?
ਪਹਿਲਾਂ ਤਾਂ ਹਰਪ੍ਰੀਤ ਜੀ, ਡਾਕਟਰ ਪਿਆਰੇ ਲਾਲ ਗਰਗ ਜੀ ਨੇ ਵੀ ਔਰ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਵੀ ਬੜੀ ਵਜ਼ਾਹਤ ਦੇ ਨਾਲ ਜਿਹੜੀ ਕੇਸ ਦੀ ਬੈਕਗ੍ਰਾਉਂਡ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ।
ਜੀ ਜੀ ਜੀ।
ਜਿਵੇਂ ਡਾਕਟਰ ਗਰਗ ਸਾਹਿਬ ਦੱਸ ਰਹੇ ਸੀ ਵੀ ਸਾਰੀਆਂ ਚੀਜ਼ਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਸੈਟਲ ਕੀਤੀਆਂ ਗਈਆਂ।
ਠੀਕ ਹੈ।
ਪਾਰਲੀਮੈਂਟ ਦਾ ਐਕਟ ਹੈ ਪੰਜਾਬ ਵੀ ਸੂਬਾ ਬਣ ਗਿਆ, ਹਰਿਆਣਾ ਵੀ ਬਣ ਗਿਆ, ਯੂਟੀ ਦਾ ਵੀ ਏਰੀਆ ਡਿਫਾਈਨ ਹੋ ਗਿਆ
ਜੀ। ਜੀ।
ਹੁਣ ਮੈਨੂੰ ਦੱਸੋ ਕਿ ਕਿਹੜੀ ਐਗਜ਼ੈਕਟਿਵ ਕੋਲੇ ਇਹ ਅਧਿਕਾਰ ਹੁੰਦਾ ਉਹ ਸੂਬਿਆਂ ਦੀਆਂ ਹੱਦਾਂ ਬਦਲ ਦੇਵੇ ਜਾਂ ਯੂਟੀ ਦੀਆਂ ਹੱਦਾਂ ਬਦਲ ਦੇਵੇ? ਇਹ ਜ਼ਮੀਨ ਜਿਹੜੀ ਦੇਣੀ ਚਾਹੁੰਦੇ ਆ ਉਹ ਹਰਿਆਣੇ ਦੀ ਹੈ।
ਜੀ,
ਜੇ ਤੁਸੀਂ ਹਰਿਆਣੇ ਦੀ ਜ਼ਮੀਨ ਇੱਧਰ ਨੂੰ ਦਿੰਦੇ ਹੋ ਤਾਂ ਹਰਿਆਣੇ ਦੀ ਤੁਸੀਂ ਹੱਦ ਬਦਲਦੇ ਹੋ ਸੂਬੇ ਦੀ। ਜੇ ਤੁਸੀਂ ਯੂਟੀ ਦੀ ਜ਼ਮੀਨ ਦੂਜੀ ਸਟੇਟ 'ਚ ਟ੍ਰਾਂਸਫਰ ਕਰਦੇ ਹੋ ਤੇ ਤੁਸੀਂ ਯੂਟੀ ਦੀਆਂ ਹੱਦਾਂ ਜਿਹੜੀਆਂ ਨੇ ਉਹ ਤਬਦੀਲ ਕਰਦੇ ਹੋ। ਕੀ ਹੋਮ ਮਿਨਿਸਟਰ ਨੂੰ ਜਾਂ ਜਿਹੜੇ ਗਵਰਨਰ ਸਾਹਿਬ, ਜਿਹੜੇ ਪ੍ਰਸ਼ਾਸਕ ਨੇ Chandigarh ਦੇ, ਉਹਨਾਂ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ ਇਹ ਹੱਕ ਹੈ ਕਿ ਜਿਹੜਾ ਪਾਰਲੀਮੈਂਟ ਨੇ ਡਿਸਾਈਡ ਕਰਨਾ ਹੈ, ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ 3 ਦੇ ਵਿੱਚ ਕੋਈ ਨਵੀਂ ਸਟੇਟ ਬਣਨੀ ਹੈ ਜਾਂ ਕੋਈ ਸਟੇਟ ਦੇ ਵਿੱਚ ਆਲਟਰੇਸ਼ਨ ਹੋਣੀ ਹੈ ਜਾਂ ਯੂਟੀ ਬਣਨੀ ਹੈ ਜਾਂ ਉਹਦੇ ਏਰੀਆ ਦੇ ਵਿੱਚ ਵਾਧਾ ਘਾਟਾ ਹੋਣਾ, ਤਾਂ ਉਹ ਪਾਰਲੀਮੈਂਟ ਦੇ ਵਿੱਚ ਬਿੱਲ ਪੇਸ਼ ਹੁੰਦਾ ਹੈ, ਅਮੈਂਡਮੈਂਟ ਪੇਸ਼ ਹੁੰਦੀ ਹੈ ਤੇ ਉੱਥੇ ਜਾ ਕੇ ਫਿਰ ਜਿਹੜਾ ਫੈਸਲਾ ਹੁੰਦਾ। ਇਹ ਪਹਿਲੀ ਵਾਰੀ ਹੈ ਕਿ ਸੂਬੇ ਦੀਆਂ ਹੱਦਾਂ ਬਦਲੀਆਂ ਜਾ ਰਹੀਆਂ, ਜਿਹੜੀ ਯੂਟੀ ਦੀਆਂ ਹੱਦਾਂ ਬਦਲੀਆਂ ਜਾ ਰਹੀਆਂ ਤੇ ਜਿਹੜੇ ਨਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਪਰਵਾਹ ਕੀਤੀ ਜਾ ਰਹੀ ਹੈ, ਨਾ ਸੰਵਿਧਾਨ ਦੀ ਪਰਵਾਹ ਕੀਤੀ ਜਾ ਰਹੀ ਹੈ।
ਸੰਵਿਧਾਨ ਦੇ, ਬਿਲਕੁਲ ਠੀਕ।
ਔਰ ਦੂਜਾ ਕੈਪੀਟਲ ਐਕਟ ਹੈ, ਉਹਦਾ ਵੀ ਜ਼ਿਕਰ ਕੀਤਾ ਡਾਕਟਰ ਪਿਆਰੇ ਲਾਲ ਗਰਗ ਜੀ ਨੇ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ
ਪਹਿਲਾਂ ਜਦੋਂ Chandigarh ਬਣਾਇਆ ਸੀ ਉਦੋਂ ਬੜਾ ਵੱਡਾ ਇੱਕ ਡੈਮੋਗ੍ਰਾਫਿਕ ਫਰਾਡ ਪੰਜਾਬ ਦੇ ਨਾਲ ਕੀਤਾ, ਕਿਉਂਕਿ ਦੇਖੋ ਜਦੋਂ ਸਾਰੇ ਦੇਸ਼ ਦੇ ਸੂਬੇ ਭਾਸ਼ਾ ਦੇ ਆਧਾਰ ਤੇ ਬਣੇ ਤੇ ਜਿਹੜਾ ਉਸ ਵੇਲੇ ਟਰਮਸ ਆਫ ਰੈਫਰੈਂਸ ਸੀ ਕਿ 1881 ਤੋਂ ਲੈ ਕੇ ਜਿਹੜੇ ਸਾਰੇ ਜਿਹੜੀ ਸੈਂਸਸ ਨੇ, ਜਨਗਣਨਾ ਨੇ, ਉਹਨਾਂ ਨੂੰ ਆਧਾਰ ਬਣਾਇਆ ਜਾਏਗਾ ਕਿ ਭਾਸ਼ਾ ਜਿਹੜੀ ਹੈ ਕਿ ਕਿਸ ਤਰ੍ਹਾਂ ਹੈ।
ਜੀ। ਹੂੰ ਹੂੰ ਜੀ ਜੀ। ਹੂੰ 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 ਠੀਕ ਹੈ।
ਤੇ ਜਦੋਂ ਪੰਜਾਬ ਦਾ ਪਹਿਲਾਂ ਤਾਂ 11 ਸਾਲ ਬਣਾਇਆ ਨਹੀਂ, ਜੇ ਸੰਘਰਸ਼ ਤੋਂ ਬਾਅਦ ਬਣਾਇਆ ਤੇ ਸਾਡੇ ਇੱਥੇ ਕੰਡੀਸ਼ਨ ਰੱਖ ਦਿੱਤੀ ਗਈ ਕਿ 1961 ਦੀ ਸੈਂਸਸ ਜਿਹੜੀ ਹੈ ਉਹਨੂੰ ਆਧਾਰ ਬਣਾ ਕੇ ਤੇ ਜਿਹੜੀ ਹੈ ਉਹ ਸੂਬੇ ਵੰਡੇ ਜਾਣਗੇ ਕਿ ਪੰਜਾਬੀ ਬੋਲਦੇ ਇਲਾਕੇ ਤੇ ਹਿੰਦੀ ਬੋਲਦੇ ਇਲਾਕੇ।
ਹੂੰ ਹੂੰ ਉਹ ਮੰਨੀ ਜਾਏਗੀ। ਹੂੰ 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 ਹੂੰ
ਪਹਿਲਾਂ ਹੀ ਪੌੜੇ ਦੀ ਜੜ ਖੜੀ ਕਰ ਦਿੱਤੀ ਕਿ ਸਾਰਿਆਂ ਨੂੰ ਪਤਾ ਲੱਗਿਆ ਕਿ ਅਗਲੀ ਸੈਂਸਸ ਦੇ ਨਾਲ ਸੂਬੇ ਦੇ ਜਿਹੜੀ ਹੈ ਕੋਈ ਏਰੀਆ ਹਿਮਾਚਲ 'ਚ ਜਾਣਾ, ਕੋਈ ਹਰਿਆਣੇ 'ਚ ਜਾਣਾ, ਤੇ ਲੜਾਈ ਪਾਤੀ।
ਬਿਲਕੁਲ ਠੀਕ। ਇੱਕ ਹਾਂ ਹਾਂ ਠੀਕ ਹੈ। ਚੀਮਾ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੋਰ, ਇੱਕ ਛੋਟਾ ਜਿਹਾ ਸਵਾਲ ਹੋਰ, ਫਿਰ ਮੈਂ ਬ੍ਰੇਕ ਤੇ ਜਾਣਾ। ਸਵਾਲ ਇਹ ਹੈ ਕਿ ਤੁਸੀਂ ਵੀ ਤੇ BJP ਦਾ ਵੀ ਇੱਕ ਬਿਆਨ ਆਇਆ, ਹੁਣ ਉਹਨੇ ਜਾਖੜ ਸਾਹਿਬ ਦਾ ਵੀ ਬਿਆਨ ਆਇਆ ਕਿ ਪੰਜਾਬ, ਉਹਨਾਂ ਨੇ ਦੋ ਬਿਆਨ ਦਿੱਤੇ ਨੇ ਕਿ ਪ੍ਰਧਾਨ ਮੰਤਰੀ ਨੂੰ ਖੁਦ ਦਖਲ ਦੇਣਾ ਚਾਹੀਦਾ ਤੇ ਦੂਜਾ ਪੰਜਾਬ ਦੀ ਸਰਕਾਰ ਨੇ ਵਿਰੋਧ ਕਰਨ ਦੀ ਥਾਂ ਤੇ ਆਪ ਹੀ ਹਿੱਸਾ ਮੰਗ ਲਿਆ। ਇਸ ਗੱਲ ਨੂੰ ਤੁਸੀਂ ਮੰਨਦੇ ਹੋ? ਜੇ ਉੱਥੇ ਨਾ ਮੰਨਿਆ ਜਾਂਦਾ ਜਾਂ ਮੰਗਿਆ ਜਾਂਦਾ, ਫਿਰ ਵਿਰੋਧੀ ਧਿਰਾਂ ਫਿਰ ਕਹਿੰਦੀਆਂ ਕਿ ਦੇਖੋ ਸਾਡਾ ਸੀਐਮ ਚੁੱਪ ਰਿਹਾ, ਹਰਿਆਣੇ ਵਾਲੇ ਹਿੱਸਾ ਲੈ ਗਏ।
ਦੇਖੋ, ਇਹ ਸਾਰੀ ਸਾਜ਼ਿਸ਼ ਹੀ ਤੁਸੀਂ ਸਹੀ ਜਗ੍ਹਾ ਤੋਂ ਸ਼ੁਰੂ ਕੀਤਾ ਸੀ। ਇਹ 9 ਜੁਲਾਈ 2022 ਨੂੰ ਜਿਹੜੀ ਮੀਟਿੰਗ ਹੋਈ ਹੈ ਨਾ ਰਾਜਸਥਾਨ ਦੇ ਵਿੱਚ, ਉਹਦੇ ਚ ਕੇਜਰੀਵਾਲ ਸਾਹਿਬ ਹਾਜ਼ਰ ਸੀ ਔਰ ਸਾਡੇ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਥਾਂ ਗਏ ਸੀ ਪੰਜਾਬ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਦੇ ਤੌਰ ਤੇ ਹਾਜ਼ਰ ਸੀ, ਦੂਜੇ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਹਾਜ਼ਰ ਸੀਗੇ ਉੱਥੇ ਜਿਹੜੀ ਹੈ ਇਹ ਸਹਿਮਤੀ ਕਿਹਨੂੰ ਪੁੱਛ ਕੇ ਦਿੱਤੀ ਗਈ ਕਿ ਪੰਜਾਬ ਵਿਧਾਨ ਸਭਾ ਨੂੰ ਕੌਨਫੀਡੈਂਸ ਲਿਆ ਗਿਆ ਕਿ ਜਿਹੜੇ ਮਸਲੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਸੈਟਲ ਹੋਏ ਆ, ਉਹ ਮਸਲੇ ਉੱਥੇ ਰੀਓਪਨ ਕਰਨ ਵਾਸਤੇ ਜਿਹੜੀ ਘੂਰੀ ਉਦੋਂ ਕੇਜਰੀਵਾਲ ਨੇ ਵੱਟੀ ਇਹਨਾਂ ਨੂੰ, ਕਿਉਂਕਿ ਹਰਿਆਣੇ ਦੀ ਇਲੈਕਸ਼ਨ ਸੀ, ਉਧਰ ਰਾਜਸਥਾਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇੰਟਰਸਟ ਸੀ, ਤੇ ਇਹਨਾਂ ਨੇ ਜਿਹੜੇ ਉੱਥੇ ਸ਼ਰਤਾਂ ਮੰਨੀਆਂ ਉੱਥੇ ਤਾਂ ਹੀ ਉਸੇ ਦਿਨ ਹੀ ਜਿਹੜੀ ਆ ਹੋਮ ਮਿਨਿਸਟਰ ਨੇ ਅਨਾਉਂਸ ਕਰ ਦਿੱਤਾ।
ਜੀ ਜੀ, ਜੀ। ਜੀ। ਜੀ।
ਨਹੀਂ ਤਾਂ ਐਡੀ ਵੱਡੀ ਅਨਾਉਂਸਮੈਂਟ ਜਿਹੜੀ ਪੰਜਾਬ ਦੇ ਬਿਲਕੁਲ ਹੀ ਖਿਲਾਫ ਜਾਵੇ, ਕਦੀ ਹੋਮ ਮਿਨਿਸਟਰ ਕਰ ਸਕਦਾ ਜੇ ਸਾਡੇ ਉੱਥੇ ਬੈਠੇ ਨੁਮਾਇੰਦਿਆਂ ਨੇ ਇਹਨਾਂ ਨੇ ਕੇਜਰੀਵਾਲ ਦੀ ਘੂਰੀ ਕਰਕੇ ਸਹਿਮਤੀ ਨਾ ਦਿੱਤੀ ਹੋਵੇ? ਔਰ ਤੁਸੀਂ ਟਵੀਟ ਪੜਿਆ, ਇਹਦੇ 'ਚ ਇੱਕ ਚੀਜ਼ ਹੋਰ ਧਿਆਨ ਰੱਖਣ ਵਾਲੀ ਗੱਲ ਆ ਬਈ ਟਵੀਟ 9 ਤਰੀਕ ਦੀ ਮੀਟਿੰਗ ਹੈ ਤੇ 9 ਤਰੀਕ ਨੂੰ ਹੀ ਜਿਹੜਾ 5:30 ਵਜੇ ਸ਼ਾਮੀ ਮੁੱਖ ਮੰਤਰੀ ਸਾਹਿਬ ਦਾ ਟਵੀਟ ਆਉਂਦਾ।
ਜੀ ਜੀ, ਟਵੀਟ ਹੈ। ਹੂੰ ਹੂੰ
ਇਹਦਾ ਮਤਲਬ ਕਿ ਕਹਾਣੀ ਪਹਿਲਾਂ ਮੁੱਕੀ ਸੀ ਕਿ ਉੱਥੇ ਜਿਹੜਾ ਐਲਾਨ ਹੋਏਗਾ ਹੋਮ ਮਿਨਿਸਟਰ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸਵਾਗਤ ਕਰੇਗਾ, ਗੱਲ ਤਾਂ ਕਲੀਅਰ ਹੈ।
ਹੂੰ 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 ਹੂੰ
ਔਰ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਕੱਲਾ ਉੱਥੇ ਤੱਕ ਨਹੀਂ ਰਹੇ ਕਿ ਸਾਨੂੰ ਜ਼ਮੀਨ ਦੇ ਦਿਓ।
ਜੀ ਜੀ,
ਅਗਲੀ ਖੇਡ ਉਹਨਾਂ ਨੇ ਖੇਡੀ ਕਿ ਇਹਦਾ ਮਤਲਬ ਹੈ ਕਿ ਹਾਈ ਕੋਰਟ ਵਾਸਤੇ ਵੀ ਸਾਨੂੰ ਜ਼ਮੀਨ ਦੀ ਲੋੜ ਹੈ।
ਹਾਂ। ਡਾਕਟਰ ਪਿਆਰੇ ਲਾਲ ਗਰਗ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ। ਗਰਗ ਸਾਹਿਬ, ਦੇਖੋ, ਇਸ ਪੂਰੇ ਮਸਲੇ ਦੇ ਵਿੱਚ ਦੋ ਚੀਜ਼ਾਂ ਹੋ ਸਕਦੀਆਂ ਨੇ, ਦੋਵੇਂ ਹੀ ਮਸਲੇ, ਭਾਵੇਂ ਉਹ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋਵੇ ਜਾਂ Chandigarh ਦਾ ਮਸਲਾ ਹੋਵੇ। ਜਾਂ ਤਾਂ ਪੰਜਾਬ ਸਰਕਾਰ ਪ੍ਰੈਸ਼ਰ ਹੇਠ ਹੈ, ਕਿਉਂਕਿ ਕੇਂਦਰ ਇੱਕ ਵੱਡੀ ਧਿਰ ਹੈ, ਕੇਂਦਰ ਦੀ ਚਲਦੀ ਹੈ, ਕੇਂਦਰ ਨੇ ਵੰਡੀਆਂ ਪਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਇੱਕ ਵੱਡੀ ਧਿਰ ਹੈ ਜਿਸ ਦੇ ਪ੍ਰੈਸ਼ਰ ਹੇਠ ਰਹਿੰਦਾ, ਜਾਂ ਫਿਰ ਤੁਸੀਂ ਰਲ ਮਿਲ ਕੇ ਸਭ ਕੁਝ ਕਰ ਰਹੇ ਹੋ। ਤੁਹਾਨੂੰ ਕੀ ਲੱਗਦਾ? ਕਿਉਂਕਿ Chandigarh ਯੂਨੀਵਰਸਿਟੀ ਵਾਲੇ ਮਸਲੇ ਤੇ, ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੇ ਤਾਂ ਕਾਫੀ ਕਲੈਰਿਟੀ ਹੋ ਚੁੱਕੀ ਹੈ ਆਲਰੇਡੀ।
ਜੀ, ਮੈਂ ਇਹ ਗੱਲ ਨਾ ਥੋੜ੍ਹੀ ਜਿਹੀ ਇੱਕ ਹੋਰ ਪਿਛੋਕੜ ਚੋਂ ਲੈ ਕੇ ਰਾਜੀ ਹਾਂ।
ਜੀ ਜੀ,
ਇੱਕ ਤਾਂ ਇਹ ਹੈ ਵੀ ਜਿਹੜਾ ਇਹ ਜਗ੍ਹਾ ਦੇਣ ਦੀ ਸਕੀਮ ਬਣਾਈ ਗਈ ਹੈ, ਇਹ ਬਣਾਈ ਇਸ ਵਾਸਤੇ ਗਈ ਹੈ ਜਿਵੇਂ ਕੋਈ ਅੱਡਾ ਬਣਾਉਣਾ ਹੁੰਦਾ ਜਾ ਕੇ ਦੂਜੇ ਦੇਸ਼ਾਂ ਤੇ ਹਮਲਾ ਕਰਨਾ।
ਹਾਂ, ਹੂੰ ਹੂੰ
ਇਹ ਭਾਵੇਂ ਦੇਖਣ ਨੂੰ ਦੇਸ਼ ਇੱਕ ਲੱਗਦਾ, ਪਰ ਇਹਦੇ 'ਚ ਬੜੇ ਜਿਣ ਮਨ ਹੋਰ ਮੁਖ ਹੋਰ ਸੇ ਕੰਧ ਕੱਚੇ ਵਾਲੀ ਗੱਲ ਹੈ, ਇਹ ਅੱਡਾ ਬਣਾਇਆ ਜਾ ਰਿਹਾ ਹੈ।
ਹੂੰ ਹੂੰ ਹੂੰ
ਦੂਜੀ ਗੱਲ ਇਹ ਹੈ ਵੀ ਜਿਹੜੀ ਉਹ ਮੀਟਿੰਗ ਹੋਈ ਪਹਿਲੀ 2022 ਚ, ਉਹ ਮੀਟਿੰਗ 'ਚ ਏਜੰਡਾ ਬਣ ਨਹੀਂ ਸਕਦਾ ਸੀ ਕਿਉਂਕਿ ਦੋ ਸੂਬਿਆਂ ਦਾ ਮਸਲਾ ਸੀ।
ਹੂੰ ਹੂੰ ਜੀ, ਹੂੰ ਹੂੰ
ਜੇ ਹਰਿਆਣੇ ਨੇ ਜ਼ਮੀਨ ਮੰਗਣੀ ਹੈ, ਉਹ ਉਸ ਮੀਟਿੰਗ 'ਚ ਮੰਗ ਹੀ ਨਹੀਂ ਸਕਦੇ।
ਹੂੰ
ਜਿਹੜੀ ਮੀਟਿੰਗ ਦਾ ਏਜੰਡਾ ਨਹੀਂ ਬਣ ਸਕਦਾ, ਇਹਦਾ ਮਤਲਬ ਸਾਡੀ ਜਿਹੜੀ ਸਿਆਸੀ ਸਰਕਾਰ ਹੈ ਉਹਨੂੰ ਪਤਾ ਹੀ ਨਹੀਂ, ਉਸ 'ਤੇ ਆਬਜੈਕਟ ਕਰਦੀ।
ਹਾਂ
ਅਸੀਂ ਰੋਜ਼ 20 ਵਾਰੀ ਮੀਟਿੰਗ 'ਚ ਕਰਦਾ ਕਿ ਜੀ ਮੀਟਿੰਗ 'ਚ ਆਪਾਂ ਕਾਹਦੇ ਵਾਸਤੇ ਆਏ ਹਾਂ, ਜਿਹੜੇ ਉਦੇਸ਼ ਵਾਸਤੇ ਆਏ ਹਾਂ ਉਹਦੀ ਗੱਲ ਕਰੋ।
ਹੂੰ
ਉੱਥੇ 20 ਬੰਦੇ ਤੁਸੀਂ ਹੋਰ ਹੀ ਇਕੱਠੇ ਕਰ ਲਓ, ਉੱਥੇ ਲੜਾ ਲੜਾ ਕਰਕੇ ਪਾਸ ਕਰ ਦਿਓ, ਐਂ ਕਿਵੇਂ ਪਾਸ ਹੋ ਜਾਊਗਾ?
ਹਾਂ ਹੂੰ ਹੂੰ
ਉੱਥੇ ਕਹਿਣਾ ਬਣਦਾ ਸੀ ਕਿ ਜੀ ਇਹ ਜਿਹੜੀ ਜ਼ਮੀਨ ਦੇਣੀ ਹੈ ਨਹੀਂ ਦੇਣੀ, ਇਹ ਵੈਸੇ ਦੇਣੀ ਗਲਤ ਹੈ ਇਟਸੈਲਫ, ਪਰ ਜੀ ਇਹ ਮਾਮਲਾ ਹੀ ਨਹੀਂ ਉਰੇ ਆ ਸਕਦਾ। ਮੈਂ ਇਹ ਕਹਿਣਾ ਦੇਣੀ ਗਲਤ ਕਹਿਣਾ ਤਾਂ ਕਹਿਣਾ ਹੀ ਹੈ, ਪਰ ਨਾਲ ਇਹ ਸਵਾਲ ਕਹਿਣਾ ਵੀ ਇੱਥੇ ਮਾਮਲਾ ਆ ਹੀ ਨਹੀਂ ਸਕਦਾ, ਤੁਸੀਂ ਇਹ ਮਾਮਲਾ ਖੜਾ ਕਰ ਹੀ ਨਹੀਂ ਸਕਦੇ ਕਿਉਂਕਿ ਉਹ ਫੋਰਮ ਨਹੀਂ ਹੈ, ਉਹ ਮੰਚ ਨਹੀਂ ਹੈ। ਐਂ ਤਾਂ ਮੰਚ ਤੋਂ ਬਾਹਰ ਬੈਠ ਕੇ ਜਿੱਥੇ ਮਰਜ਼ੀ ਕਰ ਦਿਓ। ਤੁਸੀਂ ਦੇਖੋ ਮਰਿਆਦਾ, ਕਿਸੇ ਆਪਾਂ ਕੋਈ ਵਿਆਹ ਸ਼ਾਦੀ ਕਰਨੀ ਹੋਵੇ ਤਾਂ ਜੇ ਗੁਰੂ ਗ੍ਰੰਥ ਸਾਹਿਬ ਨਾ ਹੋਵੇ ਤੇ ਫਿਰ ਉਹ ਆਨੰਦ ਕਾਰਜ ਮੰਨੇ ਜਾਂਦੇ ਨੇ?
ਨਹੀਂ।
ਸੋ ਇਹ ਇੱਕ ਤਰੀਕਾ ਹੁੰਦਾ ਹੈ, ਤੈਅਸ਼ੁਦਾ ਪ੍ਰੋਗਰਾਮ ਹੁੰਦਾ ਹੈ, ਮਰਿਆਦਾ ਹੁੰਦੀ ਹੈ, ਉਹ ਮਰਿਆਦਾ ਤੋੜ ਕੇ ਹੋਇਆ। ਉੱਥੇ ਸਾਡਾ ਜਿਹੜਾ ਪੋਲੀਟੀਕਲ ਨੁਮਾਇੰਦੇ ਸੀ ਇਹ ਚੁੱਪ ਰਹੇ। ਇਹ ਨਹੀਂ ਵੀ ਇਕੱਲੇ ਥੱਲੇ ਲੱਗੇ ਹੋਏ ਨੇ। ਇਹਨਾਂ ਨੂੰ ਪਹਿਲੀ ਗੱਲ ਆਪ ਨੂੰ ਪਤਾ ਵੀ ਨਹੀਂ, ਦੂਜੀ ਗੱਲ ਇਹਨਾਂ ਨੂੰ ਪੰਜਾਬ ਨਾਲ ਹਿੱਤ ਨਹੀਂ, ਇਹਨਾਂ ਨੂੰ ਹਰਿਆਣਾ ਜਿੱਤਣੀ ਸੀ ਚੋਣ, ਇਹ ਹਰਿਆਣੇ ਦੇ ਨਾਲ ਜ਼ਿਆਦਾ ਜਾਂਦੇ ਨੇ। ਜਦ ਮੁੱਖ ਮੰਤਰੀ ਇਹ ਕਹਿੰਦਾ ਹੈ ਕਿ ਸਾਨੂੰ ਵੀ ਜਗ੍ਹਾ ਦਿਓ, ਹੱਦ ਹੈ, ਸਾਡੀ ਜਗ੍ਹਾ 'ਚ ਜਗ੍ਹਾ ਮੰਗ ਰਿਹਾ ਹੈ। ਉਦੋਂ ਬਾਅਦ ਉਹਨੇ SYL ਤੇ ਵੀ ਇਹੀ ਕੁਛ ਕਰਿਆ, ਸ਼ਾਇਦ ਤੁਸੀਂ ਇਹ ਦੇਖਿਆ ਹੋਵੇ। SYL ਤੇ ਕਹਿੰਦੇ ਜੀ YSL ਬਣਾ ਦਿਓ, ਯਾਨੀ ਕਿ ਜਾਮਨਾ, ਉਹ ਚੋਂ ਵੀ ਸਾਡਾ ਪੱਤਾ ਸਾਫ਼ ਹੋ ਜਾਣਾ ਸੀ ਜੇ ਕਿਤੇ ਉਹ ਪਾਣੀਆਂ ਤੇ ਸੈਮੀਨਾਰ ਤੋਂ ਬਾਅਦ ਇਹਨੂੰ ਆਪਦੀ ਉਹ ਬਦਲਣੀ ਨਾ ਪੈਂਦੀ। ਫਿਰ ਉਸਨੇ ਹਰਿਆਣੇ ਦੇ ਕਾਲਜ, ਗਵਰਨਰ ਨੇ ਮੀਟਿੰਗ ਬੁਲਾ ਲਈ ਪੰਜਾਬ ਦੇ ਨੇ, ਇਹ ਚਲੇ ਗਏ ਉੱਥੇ। ਭਾਈ ਹਰਿਆਣੇ ਦੇ ਕਾਲਜਾਂ ਦੀ ਐਫੀਲੀਏਸ਼ਨ ਵਾਸਤੇ ਤੁਸੀਂ ਮੀਟਿੰਗ ਗਵਰਨਰ ਸਾਹਿਬ ਨੂੰ ਕਹੋ ਕਿ ਜੀ ਮੀਟਿੰਗ ਦਾ ਕੀ ਮਤਲਬ ਹੈ? ਹਰਿਆਣੇ ਦਾ ਕੋਈ ਨਾ ਲਾਗਾ ਨਾ ਦੇਗਾ, ਉਹਨਾਂ ਨੇ ਆਪਦੇ 70 ਦੇ ਵਿੱਚ ਆਪਦੇ ਕਾਲਜੋਂ ਵਾਪਸ ਲੈ ਗਏ ਤੇ ਹੁਣ ਉਹਨਾਂ ਨੂੰ ਉਰੇ ਲਿਆਉਣ ਦਾ ਕੋਈ ਮਤਲਬ ਹੀ ਨਹੀਂ ਹੈ, ਤੇ ਇਹਦੇ ਵਾਸਤੇ ਮੀਟਿੰਗ ਦਾ ਕੋਈ ਮਤਲਬ ਹੀ ਨਹੀਂ ਹੈ। ਇਹ ਮੈਂ ਤਾਂ ਕਹਿਣਾ, ਕੋਈ ਮੈਂ ਹਵਾ ਚੋਂ ਗੱਲ ਨਹੀਂ ਕਰ ਰਿਹਾ।
ਜੀ ਜੀ।
ਅਸੀਂ ਕਿੰਨੇ ਵਾਰੀ ਇਹ ਗੱਲ ਕਰੀ ਹੈ ਸਰਕਾਰ ਨੂੰ ਵੀ ਜੀ ਇਹਦੇ ਤੇ ਮੀਟਿੰਗ ਕਰਨ ਦਾ ਕੋਈ, ਮੈਂ ਫਾਈਲਾਂ ਤੇ ਲਿਖ ਕੇ ਭੇਜਦਾ ਰਿਹਾ ਵੀ ਇਹਦੇ ਤੇ ਜੀ ਮੀਟਿੰਗ ਦਾ ਕੋਈ ਇਸ਼ੂ ਨਹੀਂ ਬਣਦਾ। ਜਦ ਮੀਟਿੰਗ ਦਾ ਇਸ਼ੂ ਕੋਈ ਨਹੀਂ ਬਣਦਾ, ਤੁਸੀਂ ਮੀਟਿੰਗ ਕਰਨ ਤੁਰ ਪਏ। ਇਹ ਜਿਹੜੀ ਗੱਲ ਆ, ਅੱਛਾ ਉੱਥੇ ਹਰਿਆਣੇ ਦਾ ਵੀ ਆਇਆ ਹੋਇਆ ਮੁੱਖ ਮੰਤਰੀ, ਤੁਸੀਂ ਕਾਹਦੇ ਵਾਸਤੇ ਮੀਟਿੰਗ ਕਰਦੇ ਹੋ?
ਬਿਲਕੁਲ ਠੀਕ।
ਹਾਂ, ਤੁਸੀਂ ਗੱਲ ਕਰਨੀ ਹੋਵੇ ਬੈਠ ਕੇ ਵੀ ਪਾਣੀਆਂ ਦਾ ਕੀ ਗੱਲ ਕਰਨੀ ਹੈ, ਉਹਦੇ ਚ ਹਰਿਆਣੇ ਦੇ ਆਲੇ ਬੈਠਣਗੇ।
ਬਿਲਕੁਲ ਠੀਕ,
ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਹੋਇਆ। ਤੁਸੀਂ Chandigarh 'ਚ ਜ਼ਮੀਨ ਦੇਣ ਦਾ, ਕਾਲਜਾਂ ਨੂੰ ਅਫੀਲੀਏਟ ਕਰਨ ਦਾ, ਕੱਲ੍ਹ ਨੂੰ ਇੱਥੇ ਸਾਡਾ ਨਵਾਂ ਗਰਾਉਂ ਹੋਰ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ ਬਾਰੇ ਕੋਈ ਗੱਲ ਕਰਨੀ, ਉਹਦੇ 'ਚ ਹਰਿਆਣੇ ਦਾ ਕੀ ਲਾਗਾ ਦੇਗਾ? ਹਰਿਆਣੇ ਦਾ ਕੋਈ ਮਤਲਬ ਹੀ ਨਹੀਂ ਹੈ। ਅਗਲੀ ਗੱਲ, ਗਵਰਨਰ ਦਾ ਵੀ ਕੋਈ ਮਤਲਬ ਨਹੀਂ। ਗਵਰਨਰ ਸਾਹਿਬ ਜਿਹੜੇ ਨੇ ਉਹ ਗਵਰਨਰ ਨੇ, ਉਹ ਪੰਜਾਬ ਦੀ ਜ਼ਮੀਨ ਦਾ ਇੱਕ ਵੀ ਇੰਚ ਇੱਧਰ ਉੱਧਰ ਦੇਣ ਦਾ ਫੈਸਲਾ ਨਹੀਂ ਕਰ ਸਕਦੇ। ਉਹ ਜਿਹੜੀ ਕੋਈ ਰਾਏ ਵੀ ਦੇਣੀ ਹੈ ਵਿਧਾਨ ਸਭਾ ਨੂੰ, ਉਹ ਲਿਖ ਕੇ ਭੇਜ ਸਕਦੇ ਨੇ, ਵਿਧਾਨ ਸਭਾ ਉਹਨੂੰ ਸਿਰਫ ਚਰਚਾ ਕਰੇਗੀ, ਕੋਈ ਜ਼ਰੂਰੀ ਨਹੀਂ ਉਹ ਮੰਨਣਾ, ਉਹ ਸਿਰਫ ਸੰਦੇਸ਼ ਦੇ ਸਕਦੇ ਨੇ, ਸਰਕਾਰ ਤੋਂ ਸੂਚਨਾ ਮੰਗ ਸਕਦੇ ਨੇ, ਸਰਕਾਰ ਜੋ ਡਾਇਰੈਕਸ਼ਨ ਤਾਂ ਗਵਰਨਰ ਸਾਹਿਬ ਦੇ ਹੀ ਨਹੀਂ ਸਕਦੇ। ਇਹ ਜਿਹੜਾ ਸੰਵਿਧਾਨ ਦਾ ਸਾਡਾ ਸਾਰਾ ਕੁਝ ਕਰਿਆ ਹੋਇਆ ਸੀ, ਉਹ 'ਚ ਕਿਉਂਕਿ ਨੌ ਸਿੱਖੇ ਹੈਗੇ ਨੇ, ਹੰਕਾਰ ਦੇ ਵਿੱਚ ਨੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਇਹ ਬਿਨਾਂ ਦੇਖੇ ਬਿਨਾਂ ਸੁਣੇ ਉਹ ਜਿਵੇਂ ਵੀ ਦੌੜ ਜੀ ਲਗਾ ਲੈਂਦੇ ਵੀ ਮੈਨੂੰ ਵੀ ਆਹ ਕਰ ਦਿਓ, ਮੈਨੂੰ ਵੀ, ਜਵਾਕਾਂ ਵਾਲੀ ਗੱਲ ਕਰੀ ਹੈ। ਪੰਜਾਬ ਦਾ ਦੁਖਾਂਤ ਹੈ ਇਹ ਹਰਪ੍ਰੀਤ ਜੀ, ਕਿ ਸਾਡੇ ਮੁੱਖ ਮੰਤਰੀ ਨੂੰ ਪਤਾ ਵੀ ਸਾਡੇ ਹਿੱਤ ਕਿੱਥੇ ਖੜੇ ਨੇ, ਸਾਡੇ ਹਿੱਤ ਕਿਵੇਂ ਕੰਮ ਕਰਨਗੇ।
ਜੀ ਜੀ,
ਮੈਂ ਸਰਕਾਰ 'ਚ ਰਿਹਾ, ਤੁਹਾਨੂੰ ਪਤਾ ਹੀ ਹੈ।
ਜੀ ਜੀ ਜੀ।
ਮੈਂ ਕਿੰਨੀ ਮੁੱਖ ਮੰਤਰੀਆਂ ਨਾਲ ਕੰਮ ਕਰਿਆ। ਜਦ ਮੈਂ ਕਦੇ ਗੱਲ ਕਹਿੰਦਾ ਸੀ, ਪਹਿਲਾ ਸਵਾਲ ਉਹ ਮੈਨੂੰ ਇਹ ਪੁੱਛਦੇ ਸੀ, ਕਾਕਾ ਜੀ ਇਹ ਦੱਸੋ, ਡਾਕਟਰ ਸਾਹਿਬ ਇਹ ਦੱਸੋ ਵੀ ਆਪਣੇ ਕੋਲ ਪਾਵਰ ਹੈਗੀ ਹੈ ਇਹ?
ਇਹ ਮੁੱਖ ਮੰਤਰੀ ਇਹ ਵੀ ਨਹੀਂ ਪਤਾ ਵੀ ਸਾਡੇ ਕੋਲ ਪਾਵਰ ਹੈਗੀ ਜਾਂ ਨਹੀਂ। ਫਿਰ ਦੂਜਾ, ਇਹ ਪੰਜਾਬ ਦੇ ਹਿੱਤ 'ਚ ਹੈ, ਕਿਤੇ ਪੰਜਾਬ ਦੇ ਉਲਟ ਤਾਂ ਨਹੀਂ ਚਲੇ ਜਾਊ?
ਉਲਟ ਤਾਂ ਨਹੀਂ ਜਾ ਰਿਹਾ।
ਇੱਥੋਂ ਤੱਕ ਅਸੀਂ ਕੈਂਸਰ ਦਾ ਸਰਵੇ ਕਰਨਾ ਸੀ, ਉਹਦੇ 'ਚ ਵੀ ਪੁੱਛਿਆ ਗਿਆ ਵੀ ਕਿਤੇ ਪੰਜਾਬ ਦੇ ਉਲਟ ਤਾਂ ਨਹੀਂ ਜਾਊਗਾ ਕੈਂਸਰ ਸਰਵੇ, ਕੋਈ ਸਰਕਾਰ ਕੁਝ ਹੋਰ ਹੀ ਕਹਿਣ ਲੱਗੇ।
ਹੂੰ
ਮੈਂ ਜੀ ਕੋਈ ਨਹੀਂ ਉਲਟ ਜਾਂਦਾ, ਪੈਸਾ ਵੀ ਆਪਾਂ ਕੇਂਦਰ ਤੋਂ ਲਵਾਂਗੇ।
ਹਾਂ ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ, ਸਾਡੇ ਮੁੱਖ ਮੰਤਰੀ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਨਾ ਤਾਂ Chandigarh ਦਾ ਮਾਮਲਾ ਉਸ ਰਾਜਸਥਾਨ 'ਚ ਡਿਸਕਸ ਹੋ ਸਕਦਾ ਸੀ, ਇਹ ਅਸੂਲ ਦੇ ਖਿਲਾਫ ਸੀ, ਨਾ ਇੱਥੇ ਗਵਰਨਰ ਸਾਹਿਬ ਕੋਲ ਜਾਣ ਦਾ ਮਤਲਬ ਸੀ ਉਹਦੇ 'ਚ।
ਹਾਂ ਵੀ ਕੀ ਕੀ ਤੁਹਾਡੀ ਸਟੇਟ ਦੇ ਹੱਕ ਦੇ ਵਿੱਚ ਹੈ ਤੇ ਕੀ ਖਿਲਾਫ ਹੈ। ਹਾਂ ਬਿਲਕੁਲ ਬਿਲਕੁਲ। ਹਾਂ
ਸੋ ਜਦ ਤੁਸੀਂ ਇਹ ਕਰਦੇ, ਅੱਛਾ ਹੁਣ ਪੰਜਾਬ ਯੂਨੀਵਰਸਿਟੀ ਵੀ, ਪੰਜਾਬ ਯੂਨੀਵਰਸਿਟੀ ਕੇਂਦਰ ਦੀ ਯੂਨੀਵਰਸਿਟੀ ਸੈਨੇਟ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ ਮੈਂਬਰ।
ਹੂੰ ਹੂੰ ਜੀ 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 ਹੁੰਦੇ।
ਇਹ ਪੰਜਾਬ ਸਰਕਾਰ ਦੱਸੇ ਵੀ ਜਦ ਸੈਨੇਟ ਦੀ ਸ਼ਕਲ ਬਦਲਣ ਦੀ ਸਕੀਮ ਬਣਾ ਲਈ ਉਹਨਾਂ ਨੇ ਵੀ ਇੱਥੇ ਨੋਮੀਨੇਟਡ ਜ਼ਿਆਦਾ ਬਣਾ ਦਿਓ, ਇੱਥੇ ਚੁਣੋ ਘਟਾ ਦਿਓ, ਇੱਥੇ ਪੰਜਾਬ ਦਾ ਹਿੱਸਾ ਘਟਾ ਦਿਓ, ਤੇ ਉਹ ਤੁਸੀਂ ਗੱਲ ਕਰੀ ਵੀ ਬੋਲੋ ਵੀ ਪੰਜਾਬ ਦਾ ਹਿੱਸਾ ਕਿਵੇਂ ਘਟਾ ਰਹੇ ਹੋ, ਬੋਲੋ ਤੁਸੀਂ ਚੁਣੇ ਹੋਏ ਨੁਮਾਇੰਦੇ ਕਿਉਂ ਘਟਾ ਰਹੇ ਹੋ, ਤੁਸੀਂ ਨੋਮੀਨੇਟ ਕਿਉਂ ਕਰ ਰਹੇ ਹੋ?
ਹੂੰ ਹੂੰ ਹੂੰ
ਤੁਹਾਨੂੰ ਸਿਰਫ ਪ੍ਰਬੰਧ ਦਿੱਤਾ ਗਿਆ। ਇਹ ਯੂਨੀਵਰਸਿਟੀ ਬਾਰੇ ਮੈਂ ਇੱਕ ਲਾਈਨ ਕਹਾਂਗਾ ਹਰਪ੍ਰੀਤ ਜੀ, 1960 ਦੇ ਵਿੱਚ ਪੰਜਾਬ ਯੂਨੀਵਰਸਿਟੀ ਐਕਟ 'ਚ ਅਮੈਂਡਮੈਂਟ ਹੋਈ ਹੈ।
ਜੀ। ਹੂੰ ਜੀ।
ਇਹ ਪੰਜਾਬ ਯੂਨੀਵਰਸਿਟੀ ਹੈ, ਪਹਿਲੀ ਗੱਲ ਇਹ ਪੰਜਾਬ ਯੂਨੀਵਰਸਿਟੀ Chandigarh ਨਹੀਂ ਹੈ।
ਨਹੀਂ ਹੈ, ਬਿਲਕੁਲ ਠੀਕ।
ਪੰਜਾਬ ਯੂਨੀਵਰਸਿਟੀ ਇਹ ਪਹਿਲਾਂ ਕਿਤੇ ਸੀ, ਫਿਰ ਕਿਤੇ ਆ ਗਈ, ਲਾਹੌਰ ਤੋਂ ਜ਼ਿਆਦਾ ਆਈ।
ਹੂੰ
1960 ਚ ਅਮੈਂਡਮੈਂਟ ਕਰਕੇ ਲਿਖਿਆ ਗਿਆ ਵੀ ਪੰਜਾਬ ਯੂਨੀਵਰਸਿਟੀ ਦਾ ਹੈੱਡਕੁਆਟਰ Chandigarh ਹੋਏਗਾ।
ਹੂੰ।
ਸੋ